ਤੁਹਾਨੂੰ ਮੈਂ ਕਿਹਾ ਸੀ ਨਾ ਕਿ ਭਰਾ ਗਾਂਹ ਜਾ ਕੇ ਸ਼ਰੀਕ ਬਣ ਜਾਂਦੇ ਆ ਤੇ ਆਪਣੇ ਬੱਚੇ, ਆਪਣਾ ਪਰਿਵਾਰ ਉਹ ਆਪਣਾ ਹੀ ਹੁੰਦਾ। ਤੁਸੀਂ
ਨਾਲੇ ਮੰਮੀ, ਆ ਜਿੰਨੇ ਪੈਸੇ ਹੈਗੇ ਆ ਨਾ, ਇਹ ਮੇਰੇ ਵੀ ਹੈਗੇ ਆ ਉਨੇ ਹੀ ਵਿੱਚ। ਜੇ ਤੁਸੀਂ ਕਹਿੰਦੇ ਹੋ ਨਾ ਇਹਨਾਂ ਦੇ ਹੀ ਆ ਸਾਰੇ ਪੈਸੇ, ਇਹਨਾਂ ਦੇ ਨਹੀਂ ਹੈਗੇ, ਮੇਰੇ ਵੀ ਆ। ਉਹਦਾ ਕਾਰਨ ਉਹਦਾ ਕਾਰਨ ਇਹ ਹੈਗਾ ਵਾ ਕਿਉਂਕਿ ਜਿੰਨੀ ਜ਼ਮੀਨ ਇਹ ਵਾਹੁੰਦੇ ਆ, ਉਹ ਸਾਰੀ ਸਾਡੀ ਵੀ ਤੇ ਆ ਨਾ। ਭਾਬੀ, ਚੰਗਾ ਕੀਤਾ ਤੁਸੀਂ ਮੇਰੀ ਅਲਮਾਰੀ ਸੈੱਟ ਕਰਤੀ, ਮੈਂ ਤੁਹਾਨੂੰ ਕਹਿਣਾ ਹੀ ਸੀ।
ਮੈਂ ਤੇ ਕਰਤੀ ਅਲਮਾਰੀ ਤੇਰੀ ਸੈੱਟ, ਹੁਣ ਕਿਰਪਾ ਕਰਕੇ ਨਾ ਅਲਮਾਰੀ ਇਤਨਾ ਹੀ ਰੱਖੀ ਹਮੇਸ਼ਾ ਹੀ। ਕਦੀ ਬੈੱਡ ਤੇ ਤੇਰੇ ਕੱਪੜੇ ਖਿਲਰੇ ਹੁੰਦੇ, ਕਦੀ ਤੇਰੀ ਕੁਰਸੀਆਂ ਤੇ ਪਏ ਹੁੰਦੇ। ਆ ਵੇਖ ਲੈ, ਆ ਕਿੱਲੀ ਤੇ ਇੱਕ ਵੀ ਕੱਪੜਾ ਨਹੀਂ ਟੰਗਿਆ। ਤੇ ਅੱਜ ਤੋਂ ਬਾਅਦ ਇੱਕ ਵੀ ਕੱਪੜਾ ਇੱਥੇ ਹੋਣਾ ਨਹੀਂ ਚਾਹੀਦਾ। ਕਦੀ ਤੇਰੀਆਂ ਬੈਲਟਾਂ ਪਈਆਂ ਹੁੰਦੀਆਂ, ਕਦੀ ਤੇਰੇ ਕੱਪੜੇ ਪਏ ਹੁੰਦੇ। ਜਿਸ ਤਰ੍ਹਾਂ ਦੀ ਅਲਮਾਰੀ ਪਈ ਆ ਨਾ, ਉਸ ਤਰ੍ਹਾਂ ਦੀ ਹੋਣੀ ਚਾਹੀਦੀ ਆ।
ਠੀਕ ਆ ਭਾਬੀ ਜੀ।
ਖਲਾਰਾ ਪਾ ਕੇ ਤੂੰ ਨਿਕਲ ਜਾਨਾ ਕਾਲਜ ਦੇ ਵਿੱਚ।
ਜਿਵੇਂ ਤੁਸੀਂ ਸੈੱਟ ਕਰਤੀ ਨਾ, ਅੱਜ ਤੋਂ ਬਾਅਦ ਤੁਹਾਨੂੰ ਉਵੇਂ ਵਿਖੂਗੀ।
ਠੀਕ ਆ, ਮੇਰੀ ਗੱਲ ਸੁਣ, ਹੁਣ ਖਾਣਾ ਪੀਣਾ ਕੀ ਆ?
ਭਾਬੀ, ਆ ਤੁਹਾਨੂੰ ਏਅਰਿੰਗ ਕਿਹਨੇ ਦਿੱਤੇ ਆ?
ਹਾਂ। ਸੋਹਣੇ ਆ ਨਾ?
ਆਹੋ ਸੋਹਣੇ ਤੇ ਆ, ਪਰ ਤੁਹਾਨੂੰ ਦਿੱਤੇ ਕਿਹਨੇ ਆ?
ਮੈਨੂੰ ਗਿਫਟ ਮਿਲਿਆ ਵਾ ਐਨੀਵਰਸਰੀ ਦਾ। ਪਤਾ ਕਿੰਨੇ ਦਿੱਤਾ?
ਵੀਰੇ ਨੇ ਦਿੱਤਾ ਹੋਣਾ ਵਾ।
ਨਹੀਂ ਨਹੀਂ, ਵੀਰਾ ਉਹ ਵੀ ਗਿਫਟ ਕਦੀ ਵੀ ਨਹੀਂ। ਨਹੀਂ, ਇਹ ਗਿਫਟ ਮੈਨੂੰ ਚਾਚੀ ਜੀ ਨੇ ਦਿੱਤਾ ਵਾ। ਚਾਚੀ ਜੀ ਨੇ ਜਦੋਂ ਮੈਂ ਸਵੇਰੇ ਗਈ ਨਾ, ਮੈਨੂੰ ਆਪਣੇ ਕੋਲ ਬਿਠਾ ਕੇ ਕਿਹਾ ਕਿ ਪੁੱਤ ਅੱਲਾ ਤੇਰੀ ਐਨੀਵਰਸਰੀ ਦਾ ਗਿਫਟ। ਮੈਨੂੰ ਬੜਾ ਹੀ ਚੰਗਾ ਲੱਗਾ।
ਅੱਛਾ ਅੱਛਾ, ਮੰਮੀ ਨੇ ਦਿੱਤੇ ਆ ਤੁਹਾਨੂੰ ਇਹ?
ਹਾਂ।
ਚੰਗਾ ਭਾਬੀ, ਮੈਨੂੰ ਨਾ ਇੱਕ ਕੰਮ ਯਾਦ ਆ ਗਿਆ ਵਾ, ਮੈਂ ਉਹ ਕਰਕੇ ਆਉਣਾ ਵਾ।
ਚੱਲ ਠੀਕ ਆ। ਮੈਂ ਅਲਮਾਰੀ ਤੇ ਕੀ ਕਰਦੀ, ਮੈਂ ਵੀ ਚਲਦੀ ਬਾਹਰ।
ਮੰਮੀ।
ਹਾਂ, ਆ ਜਾ।
ਕੀ ਕਰਨ ਦੇ ਜੇ?
ਵੇ ਆ ਕੱਪੜੇ ਕੱਢੇ ਨੇ, ਤੇਰਾ ਲੋਅਰ ਵੀ ਹੈ, ਇਹਨੂੰ ਸੀਨਾ ਮਰਾੜੀਆਂ ਨੇ। ਤੈਨੂੰ ਲੈ ਕੇ ਜਾ ਤੇ ਮੇਰੀ ਗੱਲ ਸੁਣ, ਦਰਜੀ ਨੂੰ ਦੇ ਕੇ ਜਾਈ ਤੇ ਆਂਦੀ ਵਾਰੀ ਲੈ ਕੇ ਆਵੀਂ। ਇਹ ਨਾ ਹੋਵੇ ਉਹਦੇ ਕੋਲ ਪਿਆ ਰਵੇ ਛੇ ਮਹੀਨੇ।
ਨਹੀਂ ਨਹੀਂ, ਕੋਈ ਨਹੀਂ, ਮੈਂ ਹੁਣੇ ਜਾਣਾ ਹੀ ਆ ਤੇ ਮੈਂ ਦੇ ਆਉਂਗਾ।
ਆਹੋ, ਤੇ ਲੈ ਕੇ ਜਾਈ ਦੋਨੇ ਨਹੀਂ, ਮੈਂ ਕੱਢ ਕੇ ਰੱਖਤੇ ਨਹੀਂ। ਹੁਣ ਦੱਸ ਕਿਵੇਂ ਗਾਇਆ, ਹੁਣ ਤੇ ਕੋਲ ਟਾਈਮ ਹੀ ਨਹੀਂ ਹੈਗਾ ਮਾਂ ਵਾਸਤੇ ਹੈ।
ਲੈ ਮੰਮੀ, ਤੁਹਾਡੇ ਵਾਸਤੇ ਟਾਈਮ ਹੀ ਟਾਈਮ ਆ।
ਹਾਂ। ਕਿਹੜੇ ਵੇਲੇ ਉਹ ਹੁਣ ਨਹੀਂ ਆਇਆ ਮੈਨੂੰ ਤੇ।
ਮੰਮੀ, ਤੁਹਾਨੂੰ ਪਤਾ ਨਾ ਕਾਲਜ ਤੋਂ ਮੈਂ ਕਿੰਨਾ ਬਿਜ਼ੀ ਹੁੰਦਾ ਵਾਂ, ਫਿਰ ਪੜ੍ਹਨਾ ਵੀ ਆ, ਫਿਰ ਟਿਊਸ਼ਨ ਵੀ ਜਾਣਾ ਵਾ, ਸਾਰਾ ਕੁਝ ਮੈਨੇਜ ਕਰਨਾ ਮੁਸ਼ਕਲ ਹੋ ਜਾਂਦਾ।
ਨਾ ਮੇਰੀ ਗੱਲ ਸੁਣ, ਤੂੰ ਦੁਨੀਆ 'ਚ ਵੱਖਰਾ ਪੜਦਾ ਪਿਆ, ਬਾਕੀ ਬੱਚੇ ਕੋਈ ਨਹੀਂ ਪੜਦੇ ਹੈ?
ਉਹ ਮੰਮੀ,
ਕਿੰਨੀ ਕੁ ਤੈਨੂੰ ਉਹ ਕੀ ਕਹਿੰਦੇ ਨੇ ਫਸਟ ਸੈਕਿੰਡ, ਸਾਡੇ ਜ਼ਮਾਨੇ ਤੇ ਫਸਟ ਸੈਕਿੰਡ ਹੁੰਦਾ ਸੀ, ਹੁਣ ਮੈਨੂੰ ਪਤਾ ਕੀ ਕਹਿੰਦੇ ਨੇ। ਹੈ ਤੂੰ ਇੱਕ ਨੰਬਰ ਤੇ ਆਣਾ।
ਹੋਰ ਕੀ ਮੰਮੀ, ਵਧੀਆ ਪੜੂੰਗਾ ਤੇ ਵਧੀਆ ਨੰਬਰ ਲਵਾਂਗਾ।
ਜੇ ਤੂੰ ਨਾ ਆਇਆ ਨਾ ਤੇ ਵੇਖੀ ਫਿਰ ਮੈਂ ਦੇ ਜਾਵੇ ਤੈਨੂੰ ਗੋਲਡੀ ਦੋ ਰੁਪਈਏ ਵੀ ਫਿਰ।
ਕੋਈ ਗੱਲ ਨਹੀਂ। ਵੈਸੇ ਨਾ ਮੈਂ ਤੁਹਾਡੇ ਨਾਲ ਗੱਲ ਆਹੀ ਕਰਨ ਆਇਆ ਵਾਂ।
ਕਿਹੜੀ?
ਤੇ ਮੰਮੀ ਬਾਰ-ਬਾਰ ਨਾ ਮੈਨੂੰ ਚੰਗਾ ਨਹੀਂ ਲੱਗਦਾ ਵੀਰੇ ਕੋਲ ਪੈਸੇ ਮੰਗਣਾ, ਤੇ ਤੁਹਾਡੇ ਕੋਲ ਜੇ ਕੋਈ ਪੈਸੇ ਹੈਗੇ ਤਾਂ ਥੋੜ੍ਹੇ ਮੈਨੂੰ ਦੇ ਦਿਓ। ਤੁਹਾਨੂੰ ਪਤਾ ਮੈਂ ਰੋਜ਼-ਰੋਜ਼ ਜਾਣਾ ਹੁੰਦਾ ਵਾ ਕਾਲਜ, ਤੇ ਬਾਰ-ਬਾਰ ਕੀ ਮੰਗਾਂ ਵੀਰੇ ਕੋਲ, ਤੁਸੀਂ ਦੇ ਦਿਓ ਮੈਨੂੰ।
ਨਹੀਂ ਤੇ ਵੀਰੇ ਕੋਲ ਪੈਸੇ ਮੰਗਣ ਲੱਗ ਤੈਨੂੰ ਪਹਿਲੇ ਸ਼ਰਮ ਨਹੀਂ ਸੀ ਆਉਂਦੀ, ਅੱਜ ਤੈਨੂੰ ਸ਼ਰਮ ਆਉਣ ਲੱਗ ਪਈ ਏ?
ਉਹ ਨਹੀਂ ਮੰਮੀ, ਸ਼ਰਮ ਦੀ ਨਹੀਂ ਗੱਲ, ਮੈਂ ਸਗੋਂ ਵੱਡਾ ਹੋ ਗਿਆ ਨਾ ਹੁਣ, ਸਗੋਂ ਮੈਨੂੰ ਚਾਹੀਦਾ ਉਹਨਾਂ ਦੀ ਮਦਦ ਕਰਨਾ।
ਹੈਂ? ਹਾਂ ਤੇ ਕਰਿਆ ਕਰੋ, ਇਹ ਤੇ ਸਿਆਣੀ ਗੱਲ ਕੀਤੀ ਆ। ਉਹਦੇ ਨਾਲ ਸਵੇਰੇ ਉੱਠ ਕੇ ਜਾਇਆ ਕਰੋ ਥੋੜੀ ਦੇਰ, ਆ ਕੇ ਕਾਲਜਾਂ ਨੂੰ ਚਲੇ ਜਾਇਆ ਕਰੋ।
ਕੋਈ ਨਹੀਂ ਮੰਮੀ, ਜਦੋਂ ਪੜ੍ਹਾਈ ਖਤਮ ਹੋਊਗੀ ਤੇ ਮਦਦ ਹੀ ਕਰਨੀ ਆ। ਹੁਣ ਮੈਂ ਤੁਹਾਨੂੰ ਇਹ ਕਹਿਣ ਆਇਆ ਵਾਂ ਕਿ ਤੁਸੀਂ ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ, ਮੈਨੂੰ ਲੋੜ ਆ।
ਕਿਹੜੇ ਪੈਸੇ ਦੇ? ਕਿੱਥੋਂ ਪੈਸੇ ਦੀਆਂ?
ਕਿੱਥੋਂ ਪੈਸੇ ਦੇਵਾਂ? ਆ ਕੇ ਮਤਲਬ ਹੁੰਦਾ ਵਾ।
ਮੇਰੇ ਕੋਲ ਪੈਸੇ ਕਿੱਥੋਂ ਆਏ? ਨਾ ਤੇ ਮੇਰੇ ਕੋਲ ਪੈਸੇ ਕਿੱਥੋਂ ਆਏ? ਸਾਰਾ ਕੰਮ ਗੋਲਡੀ ਵੇਖਦਾ ਹੈ, ਸਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦਿੰਦਾ, ਹਰ ਚੀਜ਼ ਸਬਜ਼ੀ ਤੱਕ ਉਹ ਲਿਆਂਦਾ, ਤੇ ਅਸੀਂ ਪੈਸੇ ਕੀ ਕਰਨੇ ਨੇ?
ਨਹੀਂ ਮਤਲਬ ਤੁਹਾਡੇ ਕੋਲ ਹੁਣ ਕੋਈ ਪੈਸਾ ਨਹੀਂ ਆ?
ਨਾ ਮੇਰੇ ਕੋਲ ਤੇ ਮੇਰੇ ਕੋਲ ਪੈਸੇ ਕਿੱਥੋਂ ਆਏ ਭਰਾਵਾ? ਰੱਬ ਰੱਬ, ਮੈਂ ਪੈਸੇ ਕੀ ਕਰਨੇ? ਨਾ ਅਸੀਂ ਕਿਤੇ ਬਾਹਰ ਜਾਈਏ, ਨਾ ਜੇ ਸਾਨੂੰ ਕੋਈ ਕੱਪੜਾ ਟਾਕੀ ਦੀ ਲੋੜ ਹੁੰਦੀ ਉਹ ਕਿਰਨ ਲਿਆ ਦਿੰਦੀ, ਤੇ ਅਸੀਂ ਪੈਸੇ ਕੀ ਕਰਨੇ ਨੇ?
ਬਸ ਆਹੀ ਤੇ ਗੱਲ ਆ, ਸਾਰੇ ਪੈਸੇ ਨਾ ਤੁਹਾਡੇ ਕੋਲ ਭਾਬੀ ਵਾਸਤੇ ਆ। ਨਹੀਂ, ਜਦੋਂ ਭਾਬੀ ਨੂੰ ਗਿਫਟ ਦੇਣਾ ਸੀ ਐਨੀਵਰਸਰੀ ਦਾ, ਉਦੋਂ ਪੈਸੇ ਕਿੱਥੋਂ ਆਏ ਤੁਹਾਡੇ ਕੋਲ?
ਵੇ ਸ਼ਰਮਿੰਦਿਆ, ਬੋਲਦਾ ਕਿਵੇਂ ਪਿਆ ਹੈ?
ਤੇ ਮੰਮੀ
ਤੇਰੀ ਭਾਬੀ ਆ ਉਹ, ਤਮੀਜ਼ ਨਾਲ ਗੱਲ ਕਰ।
ਤੇ ਮੰਮੀ ਮੈਂ ਵੀ ਮੁੰਡਾ ਵਾਂ ਤੁਹਾਡਾ, ਮੇਰੇ ਵਾਸਤੇ ਪੈਸੇ ਨਹੀਂ ਤੁਹਾਡੇ ਕੋਲ?
ਤੇ ਮੁੰਡਾ ਮੈਂ ਕਿਹੜਾ ਕਹਿੰਦੀ ਪਿਆ ਤੂੰ ਮੁੰਡਾ ਨਹੀਂ ਹੈਗਾ, ਤੇ ਮੁੰਡਾ ਤੇ ਮੁੰਡੇ ਵਰਗੇ ਖਰਚੇ ਵੀ ਕਰਦਾ ਪਿਆ ਤੂੰ। ਕਿਹੜੀ ਚੀਜ਼ ਤੈਨੂੰ ਕਮੀ ਆਉਣ ਦਿੱਤੀ ਏ?
ਮੰਮੀ ਹੁਣ ਜਿਹੜੇ ਮੈਂ ਤੁਹਾਡੇ ਕੋਲ ਪੈਸੇ ਮੰਗੇ ਆ ਉਹ ਕਮੀ ਆ? ਇਹੀ ਤੁਸੀਂ ਭਾਬੀ ਨੂੰ ਜਿਹੜੇ ਗਿਫਟ ਲੈ ਕੇ ਦਿੱਤਾ ਜੇ, ਮੈਨੂੰ ਥੋੜੇ ਬਹੁਤ ਪੈਸੇ ਦੇ ਦਿੰਦੇ।
ਤੈਨੂੰ ਤੈਨੂੰ ਨਾ ਸਾੜਾ ਇਹ ਪੈ ਗਿਆ ਕਿ ਮੈਂ ਕਿਰਨ ਨੂੰ ਗਿਫਟ ਕੀਤਾ, ਮੈਂ ਬਾਜ਼ਾਰੋਂ ਖਰੀਦ ਕੇ ਲਿਆਈ ਆ।
ਉਹ ਮੰਮੀ ਸਾੜੇ ਦੀ ਦੇ ਵਿੱਚ ਕੋਈ ਗੱਲ ਨਹੀਂ ਆ, ਗਿਫਟ ਇਹ ਥੋੜੀ ਆ ਕਿ ਫ੍ਰੀ ਆ ਗਿਆ ਹੋਊਗਾ, ਕੁਝ ਨਾ ਕੁਝ ਤੇ ਪੈਸੇ ਲੱਗੇ ਹੀ ਹੋਣਗੇ ਉਹਦੇ ਤੇ।
ਓਏ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਉਹ ਹੈਗੀ ਸਾਡੀ ਨੂੰਹ, ਤੇ ਖਬਰਦਾਰ ਉੱਚੀ ਆਵਾਜ਼ ਵਿੱਚ ਗੱਲ ਕੀਤੀ ਉਹਦੇ ਬਾਰੇ ਕੋਈ ਵੀ।
ਉਹ ਨੂੰਹ ਆ ਤੇ ਮੈਂ ਕੀ ਆ ਫਿਰ ਇਸ ਘਰ ਦਾ?
ਤੇ ਤੂੰ ਜੋ ਹੈਗਾ ਨਾ ਤੈਨੂੰ ਉਸ ਮੁਕਾਮ ਤੇ ਰੱਖਿਆ ਹੋਇਆ, ਕਿਹੜੀ ਚੀਜ਼ ਤੈਨੂੰ ਨਹੀਂ ਮਿਲਦੀ ਹੈ? ਨੇਤੋਂ ਨੂੰ ਵੰਗਾਰਾ ਪਾਉਂਦੇ, ਅੱਜ ਦਸ ਹਜ਼ਾਰ ਦੇ ਦੇ, ਅੱਜ ਵੀਹ ਹਜ਼ਾਰ ਦੇ ਦੇ, ਅੱਜ ਮੈਂ ਨਾ
ਇਹ ਮੰਮੀ ਪੜ੍ਹਾਈਆਂ ਨਾ ਫ੍ਰੀ 'ਚ ਨਹੀਂ ਹੁੰਦੀਆਂ, ਪੜ੍ਹਾਈਆਂ ਵਾਸਤੇ ਪੈਸੇ ਲੱਗਦੇ ਆ, ਉਹੀ ਪੈਸੇ ਲੈ ਕੇ ਜਾਂਦੇ ਆ।
ਉਹ ਭਰਾਵਾ ਉਹ ਭਰਾਵਾ ਤੂੰ ਪੜ੍ਹਾਈਆਂ ਛੱਡ ਕੇ ਘਰ ਬਹਿ ਜਾਓ। ਸਾਡੇ ਕੋਲ ਇੰਨੀ ਕੁ ਜ਼ਮੀਨ ਬੰਨਾ ਹੈਗਾ ਕਿ ਤੁਸੀਂ ਕਮਾ ਕੇ ਤੇ ਖਾ ਸਕਦੇ ਹੋ, ਤੇ ਕੰਮ ਕਰੋ ਤੇ ਖਾ ਲਓ। ਸਾਨੂੰ ਇਹੋ ਜਿਹੀਆਂ ਪੜ੍ਹਾਈਆਂ ਦੀ ਲੋੜ ਕੋਈ ਨਹੀਂ ਕਿ ਘਰ ਕਲੇਸ਼ ਪੈ ਜਾਏ ਸਾਡੇ।
ਨਹੀਂ ਮੰਮੀ, ਤੁਸੀਂ ਮੈਨੂੰ ਸੁਣਾਈ ਜਾਂਦੇ ਜੇ ਨਾ, ਬਾਕੀਆਂ ਦੇ ਬੱਚੇ ਵਾਂਗੂ ਨਹੀਂ ਹੈਗੇ ਆਪਾਂ। ਕੋਲਜ ਜਾਂਦੇ ਆ ਨਾ, ਕੀ ਖਾਂਦੇ ਪੀਂਦੇ ਆ? ਕੁਝ ਵੀ ਨਹੀਂ, ਇੱਕ ਕੱਪ ਚਾਹ ਦਾ ਪੀਦਾ ਵਾ, ਉਹ ਵੀ ਵੀਹ ਰੁਪਏ ਦਾ ਆਉਂਦਾ ਵਾ, ਉਹ ਵੀ ਸੋਚ ਸੋਚ ਕੇ ਖਰਚੀਦਾ ਵਾ ਕਿ ਲੈ ਅੱਜ ਜੇ ਸਾਰੇ ਪੈਸੇ ਮੁੱਕ ਗਏ ਨਾ, ਕੱਲ ਫੇਰ ਮੰਗਣੇ ਪੈਣੇ ਆ। ਕਾਲਜ ਦੇ ਵਿੱਚ ਨਾ ਸਾਨੂੰ ਟੀਚਰਾਂ ਕਰਦੇ ਆ ਕਿ ਲੈ ਇਹਨਾਂ ਕੋਲ ਤੇ ਪੈਸੇ ਨਹੀਂ ਹੋਣੇ, ਛੱਡ ਪਰ ਇਹਨਾਂ ਨੂੰ ਨਾਲ ਕੀ ਪਾਉਣਾ ਵਾ। ਲੋਕੀ ਆ ਨਾ ਜਿਹੜੇ, ਉਹਨਾਂ ਦੇ ਬੱਚੇ ਕਦੀ ਡਲਹੌਜੀ ਜਾਣਗੇ ਘੁੰਮਣ, ਕਦੀ ਮਕਰੋੜਗੰਜ ਜਾਣਗੇ। ਅਸੀਂ ਕਦੀ ਮੰਗਿਆ ਇਹ ਚੀਜ਼ਾਂ ਵਾਸਤੇ ਪੈਸੇ ਕਿ ਅਸੀਂ ਘੁੰਮਣ ਜਾਣਾ ਵਾ? ਅਸੀਂ ਕਾਲਜ ਜਾਈਦਾ ਵਾ, ਕਾਲਜ ਤੋਂ ਘਰ ਆ ਜਾਈਦਾ ਵਾ ਤੇ ਘਰ ਦੇ ਕੰਮ ਕਰਦੇ ਰਹੀਦਾ ਵਾ, ਤੇ ਤਾਂ ਵੀ ਤੁਸੀਂ ਗੱਲਾਂ ਸੁਣਾਉਂਦੇ ਜੇ।
ਨਾ ਮੇਰੀ ਗੱਲ ਸੁਣ, ਇਹ ਤੈਨੂੰ ਤੋਤੇ ਵਾਂਗੂ ਕਿੰਨੇ ਪੜ੍ਹਾ ਕੇ ਭੇਜਿਆ?
ਹੈ? ਇੱਕ ਸਾਹ 'ਚ ਬੋਲੀ ਜਾਂਦਾ ਤੂੰ, ਜਿਵੇਂ ਪੜਿਆ ਹੁੰਦਾ ਤੂੰ।
ਉਹ ਮੰਮੀ, ਉਹ ਪੜਿਆ ਕੁਝ ਵੀ ਨਹੀਂ ਆ, ਸੱਚ ਬੋਲਣ ਡਿਆ ਵਾਂ।
ਨਾ ਤੂੰ ਕਹਿੰਦਾ ਮੈਂ ਇੱਕ ਕੱਪ ਚਾਹ ਦਾ ਕੰਟੀਨ ਉੱਥੇ ਪੀਣਾ ਕਾਲਜ ਵਿੱਚ ਹੈ, ਘਰ ਤੇ ਆ ਕੇ ਤੂੰ ਦਸ ਵਾਰੀ ਚਾਹਾਂ ਬਣਾਉਂਦੇ ਹੋ ਤੁਸੀਂ ਦੋਵੇਂ ਜਣੇ।
ਉਹ ਮੰਮੀ, ਇੱਥੇ ਗੱਲ ਚਾਹ ਦੀ ਨਹੀਂ ਆ, ਇੱਥੇ ਗੱਲ ਪੈਸਿਆਂ ਦੀ ਆ।
ਡਲਹੌਜ਼ੀ ਕੀ ਹੁੰਦਾ ਵੇ?
ਉਹ ਕੁਝ ਨਹੀਂ ਮੰਮੀ, ਘੁੰਮਣ ਵਾਸਤੇ ਜਗ੍ਹਾ ਵਾ ਇੱਕ, ਪਹਾੜ ਪਹੂੜ ਹੁੰਦੇ ਆ ਉੱਥੇ।
ਇੱਥੇ ਨਾ ਤੇ ਇੱਥੇ ਘੁੰਮਿਓ।
ਉਹ ਮੰਮੀ, ਇੱਥੇ ਘੁੰਮਣ ਦੀ ਗੱਲ ਨਹੀਂ ਕਰਨੇ ਆ, ਉਹ ਬਾਹਰ ਉੱਥੇ ਪਹਾੜ ਪਹੂੜ ਹੁੰਦੇ ਆ, ਸਾਰੇ ਘੁੰਮਣ ਜਾਂਦੇ ਆ।
ਹਾਂ, ਤੇ ਆਪਣੇ ਪੈਲੀਆਂ ਚਲਾ ਜਾ ਘੁੰਮਣ।
ਓਹੋ ਮੰਮੀ, ਆ ਪੈਲੀਆਂ ਦੀ ਗੱਲ ਤਾਂ ਨਾ ਹੀ ਕਰੋ ਨਾ ਮੰਮੀ ਤੁਸੀਂ।
ਹਾਂ, ਤੇ ਕਾਹਦੀ ਗੱਲ ਕਰਨਾ?
ਮੰਮੀ, ਕੁਝ ਨਾ ਆਪਣੇ ਹੱਥ ਵਿੱਚ ਵੀ ਰੱਖ ਲਓ, ਸਾਰਾ ਕੁਝ ਉਹ ਵੀਰੇ ਨੂੰ ਦਿੱਤਾ ਹੋਇਆ ਵਾ, ਹਮੇਸ਼ਾ ਮੰਗਣਾ ਪੈਂਦਾ ਵਾ ਕਿ ਹਾਂ ਅੱਜ ਮੈਨੂੰ ਇੰਨੇ ਦੇ ਦਿਓ, ਕੱਲ ਮੈਨੂੰ ਇੰਨੇ ਦੇ ਦਿਓ, ਨਾਲੇ ਪੈਸਿਆਂ ਦਾ ਹਿਸਾਬ ਦਿਓ। ਤੁਹਾਡੇ ਕੋਲ ਹੋਊਗਾ ਘੱਟੋ ਘੱਟ, ਤੁਸੀਂ ਮੇਰੇ ਤੋਂ ਹਿਸਾਬ ਤਾਂ ਨਹੀਂ ਨਾ ਮੰਗੋਗੇ। ਕਹਿੰਦੇ ਮੰਮੀ, ਸਾਰੀ ਉਮਰ ਅਸੀਂ ਮੰਗਦੇ ਹੀ ਰਹੀਏ।
ਕਿਹਦੇ ਕੋਲ ਮੰਗਦਾ ਪਿਆ?
ਵੀਰੇ ਕੋ।
ਉਹ ਤੇਰਾ ਭਰਾ ਏ।
ਉਹ ਮੰਮੀ, ਭਰਾ ਤੇ ਹੈਗਾ ਵਾ, ਇੱਕ ਪੈਸੇ ਹੁੰਦੇ ਆ ਕਿ ਹਾਂ ਆਪਣੀ ਜੇਬ 'ਚ ਆ, ਜਦੋਂ ਮਰਜ਼ੀ ਖਰਚ ਲੈਣੇ।
ਹੂੰ ਹਾਂ ਹਾਂ
ਇੱਕ ਪੈਸੇ ਉਹ ਹੁੰਦੇ ਆ ਕਿ ਹਾਂ ਮੰਗਣੇ ਆ, ਹਾਂ ਮੈਂ ਇੱਥੇ ਖਰਚਣੇ ਆ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਉਹ ਅਗਲੇ ਦੀ ਮਰਜ਼ੀ ਆ ਉਹਨੇ ਦੇਣੇ ਕਿ ਨਹੀਂ ਦੇਣੇ।
ਨਹੀਂ ਤੂੰ ਇੰਨੇ ਜੋਗਾ ਹੋ ਗਿਆ ਹਿਸਾਬ ਲੈਣ ਜੋਗਾ? ਅਜੇ ਮੈਂ ਬੈਠੀ ਆ। ਖਬਰਦਾਰ ਗੋਲਡੀ ਬਾਰੇ ਇੱਕ ਗੱਲ ਵੀ ਕੀਤੀ ਤੇ ਜੇ ਉਹ ਮੁੰਡੇ ਦਾ ਕਿਤੇ ਵੀ ਨਾਮ ਲਿਆ ਤੇ ਮੈਂ ਜਿਹੜੇ ਚਿਰ ਸਿਰ ਦੇ ਚਾਰ ਵਾਲ ਨੀ ਨਾ ਖੜੇ ਕੀਤੇ ਹੋਏ ਨੀ, ਪੁੱਟ ਕੇ ਰੱਖ ਦੇਣੇ ਨੀ।
ਭਰਾ ਤੇ ਮੰਮੀ ਉਹ ਹੈ ਹੀ, ਪਰ ਤੁਸੀਂ ਆਹ ਚੀਜ਼ ਨਾ ਭੁੱਲੋ, ਨਾਲ ਦੇ ਨਾਲ ਉਹ ਮੇਰਾ ਸ਼ਰੀਕ ਵੀ ਆ।
ਆ ਦੂਜਾ ਸ਼ਰੀਕ, ਵੇਖ ਇਹਨੂੰ ਕਿਹੜੀ ਜਾਚਾਂ ਸਿੱਖਦੀਆਂ ਪਈਆਂ ਨੇ, ਕਿਹੜੀ ਬੋਲੀ ਆ ਗਈ ਇਹਨੂੰ ਬੋਲਣ ਵਾਲੀ, ਸ਼ਰੀਕ। ਪਤਾ ਨਹੀਂ ਕਿਹੜੇ ਕਿਹੜੇ ਸ਼ਰੀਕਾਂ ਦੀ ਗੱਲ ਪਿਆ ਕਰਦਾ। ਉਹ ਮੇਰਾ ਪੁੱਤ ਹੈ ਗੋਲਡੀ, ਨਾ ਕਿ ਸ਼ਰੀਕ ਹੈ।
ਠੰਡ ਲੱਗੀ ਜਾਂਦੀ। ਸਾਹਿਲ ਵੀ ਪਤਾ ਨੀ ਕਿੱਥੇ ਰਹਿ ਗਿਆ ਯਾਰ ਇੱਕ ਮਿੰਟ। ਹਾਂ ਸਾਹਿਲ, ਕੀ ਬਣਿਆ?
ਮਿਲ ਗਈ ਥੱਦੀ।
ਤੇ ਚਲੀਏ ਯਾਰ, ਆ ਮੇਰਾ ਭਰਾ ਸਮਾਨ ਲੈ ਚਲੀਏ।
ਉਹ ਗਾਲਾਂ ਦੀ।
ਮੈਨੂੰ ਯਾਰ ਪਤਾ ਲੱਗਣ ਨਹੀਂ ਡਿਆ ਵੀ ਇਸ ਤਰ੍ਹਾਂ ਹੀ ਹੋਣਾ ਵਾ। ਕਰੀਏ ਕੀ ਹੁਣ
ਯਾਰ? ਕੁਝ ਨਾ ਕੁਝ ਤਾਂ ਕਰਨਾ ਪੈਣਾ ਵਾ, ਸਵੇਰ ਵਾਸਤੇ ਤਾਂ ਆਪਣਾ ਕੁਝ ਹੈ ਨਹੀਂ, ਤੇ ਜੇ ਨਾ ਖਾਧੀ ਤੇ ਤੁਹਾਨੂੰ ਪਤਾ ਮੇਰੇ ਕੋਲ ਬੈੱਡ 'ਚ ਨਹੀਂ ਉੱਠਿਆ ਜਾਂਦਾ।
ਯਾਰ? ਮੈਂ ਤੇਰੇ ਕਰਕੇ ਕੋ ਕਿੱਥੋਂ ਮੇਰੇ ਤੋਂ ਕੋਈ ਆਪ ਕੋ ਨਹੀਂ ਉੱਠਿਆ ਜਾਣਾ। ਮੇਰੇ ਤੋਂ ਹਲੇ ਲੱਤਾਂ ਦੁਖਣ ਡੀਆਂ। ਅੱਜ ਤੇ ਖਾਧੀ ਵੀ ਥੋੜੀ ਜਿਹੀ, ਕਿਉਂਕਿ ਹੈਗੀ ਥੋੜੀ ਜਿਹੀ, ਸਵੇਰ ਜੋਗਾ ਤੇ ਡੱਕ ਹੀ ਨਹੀਂ ਰਿਹਾ।
ਤਾਂ ਹੀ ਉਹ ਮੇਰਾ ਵੀ ਜ਼ੁਕਾਮ ਨਹੀਂ ਠੀਕ ਹੋਣ ਡਿਆ, ਲੱਤਾਂ ਮੇਰੀਆਂ ਬਹੁਤ ਦੁਖਣ ਦੀਆਂ ਵਾ।
ਹੱਲ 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 ਹੱਲ।
ਹੱਲ ਤਾਂ ਇੱਕੋ ਹੀ ਆ, ਮੈਂ ਤੇ ਮੰਮੀ ਕੋ ਗੱਲ ਕਰ ਆਇਆ ਵਾਂ, ਤੁਸੀਂ ਜਾਓ ਤਾਈ ਕੋ, ਤਾਈ ਨੇ ਨਹੀਂ ਮਨਾ ਕਰਨਾ ਤੁਹਾਨੂੰ।
ਹੂੰ ਹੂੰ ਹਾਂ, ਮੰਮੀ ਮੇਰੀ ਪੈਸੇ ਦਊਗੀ? ਕਦੇ ਵੀ ਨਹੀਂ, ਮਤਲਬ ਹੀ ਨਹੀਂ ਹੈਗਾ। ਉਹਨਾਂ ਨੇ ਤਾਂ ਪੈਂਦੇ ਸੱਟੇ ਕਹਿਣਾ, ਮੇਰੇ ਕੋਲ ਤੇ ਕੁਝ ਨਹੀਂ ਹੈਗਾ, ਚਲੋ ਜਾ ਕੇ ਵੀਰੇ ਕੋਲੋਂ ਮੰਗੋ। ਠੀਕ ਹੈ, ਵੀਰੇ ਕੋਲ ਤੇ ਆਪਾਂ ਦੋਨੋਂ ਜਾਣੇ ਅੱਗੇ ਨਹੀਂ ਮੰਗਣ ਦੇ, ਕਿਉਂਕਿ ਆਪਾਂ ਲੈ ਕਈ ਵਾਰ ਲਈ ਆ ਪੈਸੇ। ਹੁਣ ਵੀਰੇ ਨੂੰ ਕੀ ਦੇ ਕੇ ਕਵਾਂਗੇ? ਉਹਨੇ ਵੀ ਕਹਿਣਾ ਮੰਨਿਆ ਅਨਪੜ੍ਹ ਆ, ਉਹਨਾਂ ਨੇ ਵੀ ਕਹਿਣਾ ਇੰਨੇ ਪੈਸਿਆਂ ਦੀ ਤੇ ਪੜ੍ਹਾਈ ਨਹੀਂ ਹੁੰਦੀ।
ਪਰ ਹੁਣ ਕਰਾਂਗੇ ਕੀ?
ਕਰਾਂਗੇ ਕੀ ਤੇ ਕਰਾਂਗੇ ਕੀ, ਤੇ ਮੈਨੂੰ ਆਪ ਨੂੰ ਨਹੀਂ ਸਮਝ ਲੱਗਦੀ ਕੀ ਕਰਨਾ ਕੀ ਨਹੀਂ ਕਰਨਾ। ਹੁਣ ਹੱਲ ਕੀ ਕਰਾਂਗੇ?
ਯਾਰ ਡੀਕੇ ਭਾ, ਮੈਂ ਕਹਿੰਦਾ ਆਪਾਂ ਨਾ ਗਲਤੀ ਕਰ ਲਈ ਬੜੀ ਵੱਡੀ। ਪਹਿਲਾਂ ਤੇ ਨਾ ਹੀ ਸਵਾਦ ਸਵਾਦ ਦੇ ਵਿੱਚ ਉਹ ਖਾ ਲਈ ਆ, ਤੇ ਹੁਣ ਨਾ ਆਪਣੇ ਸਰੀਰ ਨੂੰ ਐਸੀ ਲੱਗੀ ਆ ਕਿ ਛੁੱਟਣ ਦਾ ਨਾਮ ਹੀ ਲੈਂਦੀ।
ਯਾਰ ਉਹ ਯਾਰ ਸਹੀ ਗੱਲ ਈ, ਸਵਾਦ ਚ ਲਾ ਦੇ ਬੈਠੇ ਆ। ਹੁਣ ਜਿੰਨਾ ਤੰਗ ਹੁੰਦੇ ਆ ਨਾ, ਕੋਈ ਹਿਸਾਬ ਨਹੀਂ। ਪਹਿਲਾਂ ਤੇ ਮੇਰੇ ਵੀਰ ਵੇਖ ਪੈਸਿਆਂ ਦੀ ਕਿੰਨੀ ਜ਼ਿਆਦਾ ਬਰਬਾਦੀ ਹੋ ਗਈ ਸਾਡੀ, ਸਭ ਕੁਝ ਕਿੰਨਾ ਜ਼ਿਆਦਾ ਹੋ ਗਿਆ। ਆਪਾਂ ਆਪਣਾ ਕੁਝ ਨਹੀਂ ਕੀਤਾ, ਆਪਾਂ ਪੜ੍ਹਾਈ ਤੋਂ ਵੀ ਦੂਰ ਹੋਏ ਆ। ਹੈਂ, ਖਾ ਕੇ ਅਸੀਂ ਚਾਵਾਂ ਪੀਣ ਬੈਠੇ ਰਹਿਣਾ ਕੰਟੀਨ ਤੇ ਜਾ ਜਾ ਕੇ। ਤੇ ਹੁਣ ਆਪਾਂ ਕੀ ਕਰੀਏ ਇਹ ਦੱਸ।
ਅਸਲ ਵਿੱਚ ਨਾ ਅਜੇ ਅਰਜੁਨ ਨੇ ਨਾ ਸਾਨੂੰ ਆਪਣੇ ਝਾਂਸੇ 'ਚ ਫਸਾਇਆ ਵਾ ਤੇ ਆਪਾਂ ਫਸ ਗਏ ਆ।
ਫਸਾਇਆ ਕੀ ਆ, ਹੁਣ ਤੇ ਫਸ ਗਏ ਆ। ਫਸੇ ਤੇ ਏਡੇ ਬੁਰੇ ਆ ਕਿ ਜਿਹੜੀ ਪਿਛਲੇ ਸਮੈਸਟਰ ਦੀ ਫੀਸ ਸੀ ਉਹ ਵੀ ਆਪਾਂ ਖਾ ਗਏ ਫੀਸ। ਉਹ ਵੀ ਜੇ ਘਰਦਿਆਂ ਨੂੰ ਪਤਾ ਲੱਗ ਗਿਆ, ਜਿਹੜੀਆਂ ਡਾਂਗਾਂ ਪੈਣੀਆਂ ਵੱਖਰੀਆਂ।
ਘਰ ਦੇ ਯਾਰ ਇੱਕ ਬੰਨੇ ਆਪਣੀਆਂ ਸਹੁੰਆਂ ਖਾਂਦੇ ਆ ਕਿ ਸਾਡੇ ਪੁੱਤ ਨਾ ਨਸ਼ਿਆਂ ਤੇ ਨਹੀਂ ਲੱਗੇ, ਪਰ ਇੱਕ ਗੱਲ ਜੇ ਉਹਨਾਂ ਨੂੰ ਆ ਪਤਾ ਲੱਗੂਗੀ ਉਹਨਾਂ ਤੇ ਕੀ ਬੀਤੂਗੀ।
ਫਸ ਗਏ ਆ ਯਾਰ, ਫਸ ਗਏ ਆ ਸਾਹਿਲ, ਫਸ ਗਏ ਆ।
ਹੁਣ ਤੇ ਕਿਸੇ ਬੰਨੇ ਜੋਗੇ ਨਹੀਂ ਰਹੇ, ਘਰਦਿਆਂ ਨੂੰ ਵੀ ਨਹੀਂ ਦੱਸ ਸਕਦੇ ਕਿ ਸਾਡੇ ਸਰੀਰ ਨੂੰ ਆਹ ਲੱਗ ਗਈ ਆ ਤੇ ਕੁਛ ਨਾ ਕੁਛ ਕਰੋ। ਹੁਣ ਆਪਾਂ ਦੋਨਾਂ ਨੂੰ ਹੀ ਹੱਲ ਕਰਨਾ ਪੈਣਾ ਵਾ। ਤੁਸੀਂ ਜਾਓ ਤਾਈ ਕੋਈ ਪੈਸੇ ਮੰਗੋ,
ਯਾਰ ਬੜਾ ਔਖਾ ਹੋਇਆ।
ਪੈਸੇ ਲੈ ਕੇ ਆਇਓ ਯਾਰ, ਮੇਰਾ ਬੜਾ ਬੁਰਾ ਹਾਲ ਜੇ।
ਚੱਲ ਟਰਾਈ ਮਾਰਦਾ। ਉਹ ਨਾ ਧੱਕੇ ਮਾਰ ਕੇ ਲੱਕ ਦਰਦ ਹੋਣ ਡਿਆ।
ਗਲਤੀ ਕਰ ਲਈ ਆਪਾਂ ਆਪਣੇ ਸਰੀਰ ਨੂੰ ਆਹ ਲਾ ਕੇ, ਤੇ ਹੁਣ ਇਹ ਐਸੀ ਗਲਤੀ ਹੋ ਗਈ ਆ ਜਿਹੜੀ ਚਾਹ ਕੇ ਵੀ ਨਹੀਂ ਸੁਧਾਰੀ ਜਾ ਸਕਦੀ।
ਹਾਂ ਭਾਈ, ਅੰਦਰ ਵੜ ਕੇ ਬਹਿ, ਠੰਡ ਨਹੀਂ ਲੱਗਦੀ ਤੈਨੂੰ? ਵੇਖ ਹੋਰ ਖਿੱਲਰ ਗਿਆ ਈ ਸੋ ਕੋਈ। ਉਹ ਅੰਦਰ ਚੱਲ ਜਾ ਭਲਿਆ ਲੋਕਾ, ਮੰਜੀ ਵੀ ਤੋੜ ਛੱਡੀ, ਤੈਨੂੰ ਡਾਹ ਦਈਏ ਜਿਹੜੀ।
ਮੰਮੀ,
ਹਾਂ ਪੁੱਤ ਦੱਸ।
ਮੰਮੀ ਕਿੱਥੇ ਜੇ?
ਆ ਵੇਖਾਂ ਸਿੰਬੇ ਨਾਲ ਗੱਲਾਂ ਕਰਨ ਡਈ ਓ।
ਆ ਗਿਆ, ਆ ਗਿਆ, ਮੈਂ ਆ ਗਿਆ।
ਆ ਵੇ ਉਹਨੂੰ ਕਹਿ ਅੰਦਰ ਵੜ ਕੇ ਬਹੁ, ਉਹ ਹੋਰ ਖਿੱਲਰ ਕੇ ਮੇਰੇ ਲਾਗੇ ਬਹਿ ਗਏ।
ਇਹ ਤੇ ਵੈਸੇ ਸ਼ਰਾਰਤਾਂ ਕਰਦਾ। ਅੱਛਾ ਮੰਮੀ,
ਨਾ ਪੁੱਤ ਨਾ, ਛਾਤ ਨਹੀਂ ਕਰੀ ਦੀ।
ਮੰਮੀ ਇੱਕ ਜ਼ਰੂਰੀ ਕੰਮ ਸੀਗਾ,
ਹਾਂਜੀ ਦੱਸੋ।
ਥੋੜੇ ਪੈਸੇ ਚਾਹੀਦੇ ਸੀਗੇ।
ਨਾ ਮੇਰੀ ਸੁਣ ਗੱਲ, ਅੱਗੇ ਤੂੰ ਮੇਰੇ ਕੋ ਪੈਸੇ ਮੰਗਦਾ ਨਾ, ਅੱਗੇ ਕਿਸ ਕੋ ਮੰਗਦਾ ਨਾ ਪੈਸੇ? ਭਰਾ ਆਪਣੇ ਕੋ ਤੇ ਉਹਦੇ ਕੋ ਮੰਗਣੇ ਸੀ, ਮੇਰੇ ਕੋ ਪੈਸੇ ਕਿੱਥੋਂ ਆਏ? ਤੈਨੂੰ ਪਤਾ ਮੇਰੇ ਕੋ ਪੈਸੇ ਹੁੰਦੇ ਆ?
ਹਮ, ਮੈਂ ਕਿਹਾ ਹੋਣੇ ਆ ਸ਼ਾਇਦ ਤੁਹਾਡੇ ਕੋਲ, ਕਿਉਂਕਿ ਤੁਸੀਂ ਵੀ ਘਰ 'ਚ ਰਹਿੰਦੇ ਹੋ ਤੇ ਕਿਤੇ ਨਾ ਕਿਤੇ ਤੁਹਾਡੇ ਕੋਲੋਂ ਵੀ ਕੋਈ ਪੈਸਿਆਂ ਦਾ ਹਿਸਾਬ ਹੋਵੇ।
ਨਾ ਪੁੱਤ, ਮੇਰੇ ਕੋ ਕਿੱਥੋਂ ਆਇਆ? ਮੈਂ ਤੇ ਗੋਲਡੀ ਕੋਈ ਫੜਾ ਤੇ ਗੋਲਡੀ ਕਰੇ ਨਾ ਕਰੇ, ਆਪਾਂ ਕਦੀ ਕੋਈ ਕੰਮ ਹੀ ਨਹੀਂ ਕੀਤਾ ਪੈਸਿਆਂ ਵਾਲਾ।
ਮੰਮੀ ਪਰ ਸਭ ਤੋਂ ਵੱਡੇ ਘਰ 'ਚ ਤੁਸੀਂ ਹੋ, ਤੁਸੀਂ ਤੇ ਆਪਣੇ ਕੋਲੋਂ ਪੈਸੇ ਥੋੜੇ ਬਹੁਤੇ ਲੈ ਕੇ ਰੱਖਿਆ ਕਰੋ।
ਮੈਂ ਪੈਸਾ ਕੀ ਕਰਨਾ ਵਾ ਜਦੋਂ ਮੇਰਾ ਪੁੱਤ ਅੱਗੇ ਲੱਗਾ ਤੇ ਹੈਂ?
ਨਾ ਕਰੋ ਮੰਮੀ, ਮੈਨੂੰ ਸਮਝੋ ਗੱਲ, ਕਾਲਜ ਪੈਸੇ ਜਮ੍ਹਾਂ ਕਰਾਉਣੇ ਆ, ਲੋੜ ਹੈਗੀ ਆ, ਪਲੀਜ਼ ਥੋੜ੍ਹੇ ਜਿਹੇ ਪੈਸੇ ਦੇ ਦਿਓ। ਥੋੜ੍ਹੇ ਜਿਹੇ ਪੈਸੇ ਚਾਹੀਦੇ, ਜ਼ਿਆਦਾ ਨਹੀਂ ਚਾਹੀਦੇ। ਤੇ ਜਾਂ ਤਾਂ ਫਿਰ ਇਸ ਤਰ੍ਹਾਂ ਕਰੋ, ਤੁਸੀਂ ਮੈਨੂੰ ਉਧਾਰੇ ਦੇ ਦਿਓ ਤੇ ਮੈਂ ਮੋੜ ਦੂੰਗਾ ਤੁਹਾਨੂੰ।
ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਕੋਲ ਉਧਾਰੇ ਮੰਗਦੇ ਨੂੰ? ਮੇਰੇ ਕੋਲ ਹੁੰਦੇ ਤੇ ਤੈਨੂੰ ਉਂਝ ਹੀ ਦੇ ਦੇਣੇ ਸੀ। ਉਧਾਰੇ ਦੇ ਦੋ ਇਹਨੂੰ, ਚਲਿਆ ਜਾ ਤੇ ਚੰਗੀ ਗੱਲ ਈ, ਜਾ ਚੱਲ ਜਾ ਜਾ ਕੇ।
ਪੈਸੇ ਹੁੰਦੇ ਤੁਹਾਡੇ ਸਾਰਿਆਂ ਕੋਲੋਂ, ਤੁਸੀਂ ਜਾਣ ਬੁੱਝ ਕੇ ਮਨਾ ਕਰਦੇ ਜੇ।
ਜਿਹੜਾ ਹੈਡ ਆ ਨਾ, ਅੱਗੇ ਵੀ ਉਹੀ ਦਿੰਦਾ ਸੀ, ਹੁਣ ਵੀ ਉਹੀ ਦੇਗਾ।
ਹੈੱਡ ਤੇ ਮੰਮੀ ਫਿਰ ਤੁਸੀਂ ਹੋ।
ਮੈਂ ਨਹੀਂ ਆ, ਭਰਾ ਤੇਰਾ ਹੈ। ਚੱਲ ਭਰਾ ਕੋ।
ਭਰਾ ਮੇਰਾ ਭਰਾ ਕੋ ਹਰ ਵਾਰ ਜਾ ਕੇ ਭਰਾ ਕੋ ਮੰਗਦਾ ਚੰਗਾ ਲੱਗਾ? ਲੋਕੀ ਆਪਣੇ ਮਾਂ ਪਿਓ ਕੋਲੋਂ ਪੈਸੇ ਲੈਂਦੇ ਆ ਤੇ ਮੈਂ ਜਿੱਥੇ ਜਾਂਦਾ ਆਪਣੇ ਭਰਾ ਕੋਲੋਂ ਪੈਸੇ ਲੈਂਦਾ ਵਾਂ। ਮੈਂ ਮਾਂ ਪਿਓ ਕੋਲ ਹੀ ਮੰਗਣੇ ਆ।
ਤੇ ਤੇਰਾ ਭਰਾ ਹੀ ਆ ਨਾ, ਕੋਈ ਓਪਰਾ ਥੋੜੀ ਆ। ਜਾ ਜਾ ਕੇ ਉਹਦੇ ਕੋਲ ਮੰਗ ਲਾ।
ਨਾ, ਉਹ ਪੁਰਾਣੀ ਮੰਮੀ, ਮੈਨੂੰ ਤੁਸੀਂ ਪੈਸੇ ਦਿਓ, ਮੈਂ ਤੁਹਾਡੇ ਕੋਲ ਪੈਸੇ ਲੈ ਕੇ ਜਾਣੇ।
ਨਾ ਮੇਰੇ ਕੋਲ ਪੈਸਾ ਕੋਈ ਨਹੀਂ ਹੈਗਾ, ਖਲੋਤਾ ਰਹੋ ਜਿੰਨਾ ਚਿਰ ਮਰਜ਼ੀ ਖਲੋਤਾ ਰਹੋ।
ਮੰਮੀ ਦੇ ਦਿਓ ਪੈਸੇ ਮੰਮੀ, ਮੰਨੋ ਗੱਲ, ਸਮਝਿਆ ਕਰੋ ਗੱਲ। ਅਗਲੀ ਵਾਰ ਨਹੀਂ ਮੰਗਦਾ ਮੈਂ ਪੈਸੇ, ਪਰ ਐਤਕੀ ਚਾਹੀਦੇ ਆ, ਜਮ੍ਹਾਂ ਕਰਾਉਣੇ ਆ। ਜੇ ਨਾ ਜਮ੍ਹਾਂ ਕਰਾਉਣੇ ਹੁੰਦੇ ਫਿਰ ਕੋਈ ਚੱਕਰ ਨਹੀਂ ਹੈਗਾ।
ਚਾਹੀਦੇ ਪੈਸੇ ਤੈਨੂੰ?
ਹਾਂਜੀ।
ਦੋ ਮਿੰਟ ਖੜ, ਹੁਣੇ ਹੀ ਪੈਸੇ ਹੀ ਪੈਸੇ।
ਬਸ ਠੀਕ ਹੈ, ਠੀਕ।
ਉਹ ਗੋਲਡੀ, ਗੋਲਡੀ ਇੱਧਰ ਆ ਜਰਾ ਕੁ।
ਉਹ
ਦਿੰਨੀ ਹੁਣ ਤੈਨੂੰ ਪੈਸੇ ਸਾਰੇ ਹੀ ਦਿੰਨੀ, ਜਿੰਨੇ ਮਰਜ਼ੀ ਲੈ ਲਈ।
ਮੰਮੀ ਹੁਣ ਸਾਰਿਆਂ ਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ। ਮੈਂ ਤੁਹਾਡੇ ਕੋਲ ਇਕੱਲਿਆਂ ਕੋਲ ਆ ਕੇ ਪੈਸੇ ਮੰਗੇ ਨਾ, ਤੇ ਤੁਸੀਂ ਮੇਰੇ ਇਕੱਲਿਆਂ ਨਾਲ ਗੱਲ ਕਰੋ ਜਿਹੜੀ ਕਰਨੀ।
ਦੋ ਮਿੰਟ ਖਲੋ ਜਾ, ਤੈਨੂੰ ਪੈਸੇ ਚਾਹੀਦੇ ਨਾ?
ਮੰਮੀ ਮੈਂ ਤੁਹਾਡੇ ਇਕੱਲਿਆਂ ਕੋਲ ਪੈਸੇ ਮੰਗੇ, ਮੇਰੇ ਨਾਲ ਇਕੱਲੇ ਖਲੋ ਕੇ ਗੱਲ ਕਰੋ, ਵੀਰੇ ਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ।
ਮੈਂ ਕੱਲੀ ਖਲੋਤੀ ਆ।
ਆਪਾਂ ਇਕੱਲੇ ਗੱਲ ਕਰਦੇ ਜਿਹੜੀ ਕਰਨੀ ਹੈ।
ਸਾਰੇ ਕੰਮ ਵੀਰੇ ਕਰਦਾ ਨਾ, ਇਹ ਵੀ ਵੀਰੇ ਨੇ ਕਰਨੇ। ਉਹ ਗੋਲਡੀ, ਕਿਰਨ, ਸਿਮਰਨ, ਸਾਰੇ ਆਓ ਬਾਹਰ ਜਰਾ ਕੁ।
ਹਾਂ,
ਪੈਸੇ ਪੈਸੇ ਨਿੱਤ ਦਿਨ ਪੈਸੇ ਇਹਨਾਂ ਦੇ ਹੁੰਦੀ ਰਹਿੰਦੀ ਹੈਗੀ।
ਕੀ ਗੱਲ ਹੋ ਗਈ ਆ ਮੰਮੀ? ਕੀ ਗੱਲ?
ਗੱਲ ਇੱਧਰ ਆ, ਤੈਨੂੰ ਮੈਂ ਦੱਸਾਂ।
ਕੀ ਹੋਇਆ?
ਮੰਮੀ ਕੀ ਗੱਲ ਹੋਈ ਆ?
ਮੇਰੀ ਗੱਲ ਸੁਣ, ਪਹਿਲੋਂ ਛੋਟੇ ਖੋਤੇ ਨੂੰ ਵੀ ਸੱਦ, ਫਿਰ ਮੈਂ ਕਰਦੀ ਆ ਗੱਲ।
ਕੀ ਹੋਇਆ?
ਆਵਾਜ਼ ਮਾਰ ਉਹਨੂੰ ਵੀ ਜਰਾ।
ਸਾਹਿਲ।
ਹਾਂਜੀ, ਆ ਗਿਆ। ਲੈ, ਇੰਨੀ ਕੀ ਸਿਆਪਾ ਪਾਤਾ ਈ। ਇਹਦੇ ਨਾਲੋਂ ਚੰਗਾ ਤਾਂ ਮੈਂ ਹੀ ਘੱਟੋ ਘੱਟ ਮੰਮੀ ਨਾਲ ਗੱਲ ਕਰਕੇ ਕਮਰੇ 'ਚ ਹੀ ਗੱਲ ਮੁਕਾ ਆਇਆ। ਆਹ ਤੇ ਸਾਰੇ ਜਣੇ ਇਕੱਠੇ ਕਰੀ ਬੈਠਾ ਵਾ। ਹਾਂਜੀ ਹਾਂਜੀ,
ਵੇ ਤੂੰ ਆਉਣਾ ਕਿ ਮੈਂ ਆਵਾਂ? ਆ ਜਾ ਬੰਦਾ ਬਣ ਕੇ ਇੱਧਰ ਨੂੰ,
ਆ ਗਿਆ ਆ ਗਿਆ ਤਾਈ, ਆ ਗਿਆ।
ਇੱਧਰ ਆਵੇ।
ਹਾਂਜੀ ਤਾਈ ਜੀ, ਕੀ ਹੋਇਆ ਵਾ?
ਇੱਥੇ ਖਲੋ, ਫਿਰ ਦੱਸਦੀ ਆ। ਗੋਲਡੀ, ਮੈਂ ਤੈਨੂੰ ਆਨੀ ਹੈ ਨਾ, ਇਹਨਾਂ ਨੂੰ ਪੈਸੇ ਨਾ ਦੇ, ਨਾ ਵਿਗਾੜ, ਨਾ ਵਿਗਾੜ, ਇਹ ਵਿਗੜ ਗਈ ਆ। ਮੇਰੇ ਕੋਲ ਪੈਸੇ ਮੰਗਦਾ ਈ, ਦੱਸ ਮੈਂ ਕਿੱਥੋਂ ਦੇਵਾਂ ਪੈਸੇ ਇਹਨੂੰ?
ਤੇ ਉਹ ਵੀ ਪੈਸੇ ਮੰਗਦਾ ਆਇਆ ਸੀ ਮੇਰੇ ਕੋਲ ਅੰਦਰੋਂ, ਤੇ ਬੜੀਆਂ ਕਹਾਣੀਆਂ ਸੁਣਾ ਕੇ ਆਈ ਮੈਨੂੰ ਅੰਦਰ।
ਗੱਲਾਂ ਕਿੰਨੀਆਂ ਕਰਨ ਡਿਆ ਅੱਗੋਂ। ਅੱਗੇ ਤੁਸੀਂ ਵੱਡੇ ਜੇ, ਤੁਹਾਡੇ ਕੋਲ ਪੈਸੇ ਕਿਉਂ ਨਹੀਂ ਹੈਗੇ? ਤੁਸੀਂ ਵੀ ਪੈਸੇ ਰੱਖੋ। ਕਿਉਂ ਮੈਂ ਰੱਖਾਂ ਪੈਸੇ?
ਨਾਲ ਮੇਰੀ ਗੱਲ ਸੁਣ, ਅੱਜ ਇਹਨਾਂ ਦੇ ਦਿਮਾਗ 'ਚ ਆ ਗੱਲ ਆ ਗਈ ਸ਼ਰੀਕ ਵਾਲੀ।
ਤੁਸੀਂ ਕੀ ਮੰਮੀ ਸਾਰੀਆਂ ਗੱਲਾਂ ਹੀ।
ਕਿਉਂ ਨਾ ਕਰਾਂ? ਉਹਦੇ ਨਾਲ ਨਹੀਂ ਗੱਲ ਕਰੂੰਗੀ ਤੇ ਹੋਰ ਕਿਹਦੇ ਨਾਲ ਗੱਲ ਕਰਾਂ? ਮੈਂ ਤੈਨੂੰ ਜਰਾ ਜਰਾ ਗੱਲ ਦੱਸਣੀ ਆ। ਇਹ ਕਹਿੰਦਾ ਸ਼ਰੀਕ ਹੈ ਗੋਲਡੀ ਸਾਡਾ।
ਹੈਂ?
ਹਾਂ।
ਆਹੋ, ਕਰ ਇਹਦੇ ਨਾਲ ਗੱਲ ਜਰਾ।
ਸ਼ਰੀਕ ਹੁੰਦਾ ਨਾ ਤੇ ਨੋਟ ਨਾ ਮੰਗ ਮੰਗ ਖੜਦੇ ਹੋ, ਖੜਦੇ ਸੀ ਨਾ। ਅੱਜ ਤੁਹਾਨੂੰ ਦਿੱਤੇ ਨਹੀਂ ਤੇ ਤੁਸੀਂ ਸ਼ਰੀਕ ਬਣ ਗਏ। ਕੰਨਾਂ 'ਚ ਤੇਲ ਪਾ ਕੇ ਖਲੋ ਜਾ ਚੁੱਪ ਕਰਕੇ।
ਮ- ਮੇਰੀਆਂ ਨਾ ਪਤਾ ਉਹ ਨਾ ਬਾਹਾਂ ਵਾ, ਜਿਸ ਤਰ੍ਹਾਂ ਆਹ ਬਾਹਾਂ ਕੋਈ ਆਪਣੇ ਤੋਂ ਵੱਖ ਨਹੀਂ ਨਾ ਕਰ ਸਕਦਾ, ਆਪਣੀਆਂ ਬਾਹਾਂ ਕੋਈ ਆਪ ਵੱਢ ਸਕਦਾ।
ਇਹਨਾਂ ਨੇ ਮੈਨੂੰ ਏਡੀ ਛੇਤੀ ਆਪਣਾ ਸ਼ਰੀਕ ਮੰਨ ਲਿਆ।
ਇਹਨਾਂ ਦੀ ਨੀਤਾਂ ਖੋਟੀਆਂ ਹੋ ਗਈਆਂ ਨੇ, ਇਹਨਾਂ ਦੀ ਨੀਅਤ ਵਿੱਚ ਖੋਟ ਏ। ਸ਼ਰੀਕ ਇਹ ਨੇ ਤੇਰੇ, ਤੂੰ ਇਹਨਾਂ ਦਾ ਨਹੀਂ ਹੈਗਾ।
ਤੇ ਮੰਮੀ ਇਹਦੇ ਵਿੱਚ ਗਲਤ ਵੀ ਕੀ ਆ? ਸ਼ਰੀਕ ਹੀ ਆ ਤੇ ਸ਼ਰੀਕ ਹੀ ਕਵਾਂਗੇ।
ਮੈਂ ਛਿੱਤਰ ਲਾ ਲੈਣਾ ਈ। ਫਾਲਤੂ ਬਕਵਾਸ ਕੀਤੀ ਇੱਥੇ ਖਲੋ ਕੇ ਸਾਰਿਆਂ ਵਿੱਚ ਤੇ।
ਜਾਂ ਤੇ ਮੰਮੀ ਹੋਵੇ ਨਾ ਮੈਂ ਕੁਝ ਗਲਤ ਬੋਲਣ ਡਿਆ ਵਾਂ, ਸੱਚ ਹੀ ਬੋਲਣ ਡਿਆ ਵਾਂ।
ਸਹੀ ਵੀ ਤੂੰ ਕੀ ਬੋਲਣ ਡਿਆ? ਕੀ ਸਹੀ ਬੋਲਣ ਡਿਆ?
ਕੋਈ ਨਹੀਂ ਮੰਮੀ, ਕੋਈ ਗੱਲ ਨਹੀਂ, ਇਹਨਾਂ ਨੂੰ ਬੋਲ ਲੈਣ ਦੋ।
ਨਾਲੇ ਮੰਮੀ ਗੱਲ ਵੀ ਤੇ ਸਹੀ ਆ, ਜਦੋਂ ਤੁਹਾਡੇ ਕੋਲ ਪੈਸੇ ਮੰਗ ਲਈਏ ਤੁਸੀਂ ਵੀਰੇ ਕੋਲ ਪੈਸੇ ਲੈ ਲਓ, ਵੀਰੇ ਕੋਲ ਪੈਸੇ ਲੈ ਲਓ। ਕਿਉਂ ਵੀਰੇ ਕੋਲ ਪੈਸੇ ਲੈ ਲਓ? ਕ- ਅਸੀਂ ਤੇ ਤੁਹਾਡੇ ਘਰ ਦੇ ਹੈੱਡ ਤੇ ਅਸੀਂ ਤੁਹਾਨੂੰ ਸਮਝਦੇ ਹਾਂ, ਤੁਸੀਂ ਮਾਂ ਹੋ, ਤੁਸੀਂ ਵੀ ਤੇ ਘਰ ਦੇ ਵਿੱਚ ਖਰਚੇ ਕਰਦੇ ਹੋ, ਤੁਸੀਂ ਇਹਨੂੰ ਪੈਸੇ ਦੇ ਦਿਓ ਥੋੜੇ ਬਹੁਤੇ।
ਉਹ ਆਹੋ,
ਤੁਹਾਡੇ ਕੋਲ ਜਦੋਂ ਮੰਗ ਲਈਏ ਪੈਸੇ ਨਹੀਂ ਹੈਗੇ ਜੀ, ਪੈਸੇ ਨਹੀਂ ਹੈਗੇ, ਤੇ ਅਸੀਂ ਕਿੱਥੇ ਜਾਈਏ?
ਨਾਲੇ ਪੈਸੇ ਵੀ ਕਿਹੜੇ ਆਪਾਂ ਕਿਸੇ ਦੇ ਮੰਗਦੇ ਆ, ਆਪਣੇ ਹੀ ਪੈਸੇ।
ਨਾਲੇ ਮੰਮੀ ਆ ਜਿੰਨੇ ਪੈਸੇ ਹੈਗੇ ਆ ਨਾ, ਇਹ ਮੇਰੇ ਵੀ ਹੈਗੇ ਆ ਉਨੇ ਹੀ ਵਿੱਚ। ਜੇ ਤੁਸੀਂ ਕਹਿੰਦੇ ਹੋ ਨਾ ਇਹਨਾਂ ਦੇ ਹੀ ਆ ਸਾਰੇ ਪੈਸੇ, ਇਹਨਾਂ ਦੇ ਨਹੀਂ ਹੈਗੇ, ਮੇਰੇ ਵੀ ਆ। ਉਹਦਾ ਕਾਰਨ ਉਹਦਾ ਕਾਰਨ ਇਹ ਹੈਗਾ ਵਾ ਕਿਉਂਕਿ ਜਿੰਨੀ ਜ਼ਮੀਨ ਇਹ ਵਾਹੁੰਦੇ ਆ ਉਹ ਸਾਰੀ ਸਾਡੀ ਵੀ ਤੇ ਆ ਨਾ, ਮੇਰੀ ਤੇ ਸਾਹਿਲ ਦੀ ਵੀ ਆ ਨਾ। ਇਹ ਜ਼ਮੀਨ ਵਾਹੁੰਦੇ ਆ, ਅੱਜ ਤੱਕ ਇਹਨਾਂ ਕੋਲ ਅਸੀਂ ਕਿਸੇ ਚੀਜ਼ ਦਾ ਹਿਸਾਬ ਲਿਆ?
ਉਹ ਤੂੰ ਬੰਦਿਆਂ ਵਾਂਗੂ ਗੱਲ ਕਰ, ਹੈਂ? ਕਿੱਦਾਂ ਤੂੰ ਨੱਕ ਚੜਾ ਚੜਾ ਗੱਲਾਂ ਕਰਦਾ ਵਾ?
ਬੰਦਿਆਂ ਵਾਂਗੂ ਤੁਸੀਂ ਕਰਨ ਦਿੰਦੇ ਜੇ। ਬੜੇ ਉਹ ਤਾਈ ਜੀ, ਡੀਕੇ ਭਾਣੇ ਕੁਛ ਗਲਤ ਵੀ ਕੀ ਕਿਹਾ ਵਾ?
ਉਹ ਹੈਡ ਆ ਤੇ ਉਹਨੇ ਹੀ ਰਹਿਣਾ ਹੈਡ।
ਤੁਸੀਂ ਇਹੀ ਸੋਚੋ ਜੇ ਇਹ ਜ਼ਮੀਨ ਸਾਡੀ ਹੋਵੇ ਤੇ ਜੋ ਪੈਸਾ ਹੋਵੇ ਉਹ ਸਾਡੇ ਕੋਲ ਆਪਣੇ ਕੋਲ ਆਵੇ। ਅਸੀਂ ਤਾਂ ਨਾ ਮੰਗਦੇ ਰਹੀਏ ਵੀਰੇ ਕਦੀ ਅੱਜ ਦੇ ਦਿਓ ਕਦੀ ਕੱਲ੍ਹ ਦੇ ਦਿਓ, ਮੰਗਦੇ ਰਹਿੰਦੇ ਅਸੀਂ ਆਪਣੇ ਪੈਸੇ।
ਨਹੀਂ, ਇੱਕ ਮਿੰਟ ਮੈਨੂੰ ਦੱਸੋ ਤੁਸੀਂ, ਇਹ ਚਾਚੀ ਇਹ ਅਤਰੋ ਚਤਰੋ ਰਲੀਆਂ ਕਿਸ ਤਰ੍ਹਾਂ ਵਾ?
ਇਹ ਮੈਨੂੰ ਨਹੀਂ ਪਤਾ ਇਹ।
ਅਤਰੋ ਚਤਰੋ ਰਲੀਆਂ ਐਸ ਕਰਕੇ ਆ ਕਿਉਂਕਿ ਅਸੀਂ ਸ਼ਹਿਰ ਜਾਈਦਾ ਵਾ, ਪੈਸੇ ਨਹੀਂ ਹੁੰਦੇ। ਜਦੋਂ ਵੇਖੋ ਰੋਜ਼ ਪੈਸੇ ਮੰਗਣ ਤੁਹਾਡੇ ਕੋਲੇ ਆਣਾ ਬੰਦਾ ਵਾ ਸਾਨੂੰ।
ਅੱਛਾ, ਤੁਹਾਡੀ ਜ਼ਬਾਨ ਦੋਨਾਂ ਦੀ ਜ਼ਿਆਦਾ ਨਹੀਂ ਖੁੱਲ ਗਈ?
ਉਹ ਮੰਮੀ ਸੱਚ ਹੀ ਬੋਲਣੇ ਆ, ਕੋਈ ਝੂਠ ਨਹੀਂ ਬੋਲਣੇ।
ਸਾਹਿਲ, ਤੂੰ ਬੰਦਾ ਬਣ ਜਾ। ਮੈਂ ਤੇਰੀਆਂ ਸਾਰੀਆਂ ਕਰਤੂਤਾਂ ਹੁਣ ਸਮਝ ਗਈ ਹੂੰ।
ਉਹ ਮੰਮੀ ਹਾਂ
ਚਾਚੀ ਸਾਡਾ ਹਿੱਸਾ ਦਿਓ ਤੁਸੀਂ, ਬਾਕੀ ਸਾਰੀਆਂ ਗੱਲਾਂ ਛੱਡੋ, ਅਸੀਂ ਜਾਈਏ। ਨਾਲੇ ਮੰਮੀ ਅਸੀਂ ਪੜ੍ਹੇ ਲਿਖੇ ਆ ਦੋਨੋਂ ਜਾਣੇ, ਤੇ ਸਾਨੂੰ ਇੱਕ ਅਨਪੜ੍ਹ ਦੇ ਅੱਗੇ ਹੱਥ ਜੋੜਨੇ ਪੈਂਦੇ ਆ।
ਤੂੰ ਨਾ ਮੂੰਹ ਸੰਭਾਲ ਕੇ ਗੱਲ ਕਰ, ਨਹੀਂ ਤਾਂ ਮੈਂ ਥਰ ਥੱਪੜ ਖਿੱਚ ਕੇ ਮਾਰਨਾ ਈ।
ਹਾਂ ਮੰਮੀ, ਕੁਛ ਨਾ ਬੋਲੋ। ਚਾਚੀ, ਤੁਸੀਂ ਦੋਵਾਂ ਨੇ ਕੁਛ ਨਹੀਂ ਬੋਲਣਾ। ਤੁਸੀਂ ਮੇਰੇ ਕਰਕੇ ਨਹੀਂ ਕੁਛ ਬੋਲਣਾ। ਕੋਈ ਗੱਲ ਨਹੀਂ, ਫਿਰ ਕੀ ਹੈ, ਅੱਜ ਜਵਾਨ ਹੋ ਗਿਆ ਏ। ਉਹ ਪਤਾ ਲੱਗਣ ਡਿਆ ਵਾ ਕਿ ਜਵਾਨ ਹੋ ਗਏ ਆ। ਕਿਉਂ ਮੰਮੀ?
ਆਹੋ, ਉਹ ਤੇ ਮੈਨੂੰ ਦਿਸਦਾ ਪਿਆ ਵਾ।
ਹਨਾ,
ਦੱਸ ਸਿਮਰਨ, ਇਹ ਅੱਜ ਜਵਾਨ ਹੋ ਗਈ।
ਹਿੱਸੇ ਮੰਗਣ ਡਏ ਆ।
ਇੰਨੇ ਜੋਗੇ ਹੋ ਗਏ ਨੇ, ਹੈਨਾ?
ਹਿੱਸੇ ਮੰਗਣੇ ਨਹੀਂ ਆ,
ਵੇ ਬੇਸ਼ਰਮ, ਉਹ ਸ਼ਰਮ ਕਰੋ। ਕਿਵੇਂ ਆਪਣੇ ਵੱਡੇ ਭਰਾ ਦੇ ਅੱਗੇ ਤੁਸੀਂ ਬੋਲਦੇ ਪਏ ਹੋ? ਉਹ ਤੁਹਾਨੂੰ ਅਸ- ਅਸਲੋਂ ਹੀ ਲੱਥੀ ਚੜੀ ਦੀ ਸ਼ਰਮ ਨਹੀਂ ਰਹੀ? ਉਹ ਤੁਹਾਨੂੰ ਹੋ ਕੀ ਗਿਆ ਦੋਨਾਂ ਨੂੰ? ਕੀ ਬਿਮਾਰੀ ਪਈ ਹੈ ਤੁਹਾਨੂੰ?
ਪੈਸੇ ਮੰਗਣ ਦੇ ਹੋਣਾ ਕੀ ਆ?
ਤੁਹਾਨੂੰ ਮੈਂ ਕਿਹਾ ਸੀ ਨਾ ਕਿ ਭਰਾ ਗਾਂਹ ਜਾ ਕੇ ਸ਼ਰੀਕ ਬਣ ਜਾਂਦੇ ਆ ਤੇ ਆਪਣੇ ਬੱਚੇ, ਆਪਣਾ ਪਰਿਵਾਰ ਉਹ ਆਪਣਾ ਹੀ ਹੁੰਦਾ। ਤੁਸੀਂ ਕਿੰਨੇ ਮਾਣ ਨਾਲ ਕਿਹਾ ਸੀਗਾ, ਨਹੀਂ ਨਹੀਂ, ਇਹ ਮੇਰੇ ਬੱਚੇ ਆ, ਮੇਰੀਆਂ ਦੋ ਬਾਹਾਂ ਵਾ, ਤੂੰ ਮੇਰੀਆਂ ਬਾਹਾਂ ਵੱਢਣਾ ਚਾਹੁੰਦੀ ਆ। ਅੱਜ ਤੁਸੀਂ ਕੀ ਕਹੋਗੇ? ਇਹੋ ਹੀ ਅੱਜ ਸਾਡੇ ਬੱਚੇ ਹੁੰਦੇ ਨਾ ਤੇ ਇਹ ਨੌਬਤ ਨਹੀਂ ਆਣੀ ਸੀਗੀ ਜੋ ਅੱਜ ਇਹ ਦੋਵੇਂ ਕਰਨ ਦੇ ਆ। ਕਰਤਾ ਨਾ ਇਹਨਾਂ ਨੇ ਉਹੀ ਕੰਮ, ਕਰਤਾ ਨਾ ਸਿਰ ਨੀਵਾਂ ਤੁਹਾਡਾ। ਬੋਲਣ ਕਿਉਂ ਨਹੀਂ ਦੇ ਹੁਣ? ਸਿਰ ਝੁਕਾ ਕੇ ਕਿਉਂ ਖੜੇ ਜੀ?
ਗੋਲਡੀ, ਇਹ ਸਿਰ ਨੀਵਾਂ ਤੇਰਾ ਨਹੀਂ ਹੋਇਆ,
ਤੇ ਸਾਡਾ ਵੀ ਨਾਲ ਹੀ ਹੋਇਆ ਹੈ।
ਇਹ ਸਾਡਾ ਹੋ ਗਿਆ।
ਆਹ।
ਇਹ ਨਲਾਇਕ, ਇਹ ਨਲਾਇਕਾਂ ਦੀ ਵਜ੍ਹਾ ਤੋਂ।
ਨਹੀਂ ਮੰਮੀ, ਇਹ ਨਲਾਇਕ ਨਹੀਂ ਹੈਗੇ, ਇਹ ਬਿਲਕੁਲ ਵੀ ਨਲਾਇਕ ਨਹੀਂ ਹੈ। ਮੈਨੂੰ ਪਤਾ ਵਾ ਕਿ ਇਹਨਾਂ ਨੂੰ ਨਾ ਨਲਾਇਕ ਕਿਹਨੇ ਕੀਤਾ। ਉਹ ਹੈਲੋ, ਇੱਧਰ ਵੇਖੋ ਦੋਵੇਂ ਜਾਣੇ ਇੱਧਰ। ਤੁਸੀਂ ਕੀ ਸਮਝਦੇ ਕਿ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ? ਕਿਸੇ ਗੱਲ ਦਾ ਨਹੀਂ ਮੈਨੂੰ ਪਤਾ। ਪੁੱਤ, ਜਿੱਥੇ ਪੈਸੇ ਵਰਤਦੇ ਪਏ ਜੇ ਨਾ ਰੋਜ਼ ਖੜ ਖੜ ਕੇ, ਮੈਨੂੰ ਸਭ ਪਤਾ ਕਿੱਥੇ ਪੈਸੇ ਵਰਤੇ ਜਾਣ ਡਏ ਆ। ਦੱਸਾਂ ਮੈਂ ਕਿੱਥੇ ਵਰਤੇ ਜਾਣ ਡਏ ਆ? ਇਹ ਐਵੇਂ ਨਹੀਂ ਹਿੱਸੇ ਮੰਗਣ ਡਏ।
ਦੱਸ ਗੋਲਡੀ, ਬੋਲ ਤੂੰ, ਬੋਲ ਤੂੰ।
ਲੈ
ਕਿ ਇਹ
ਨਹੀਂ ਨਹੀਂ, ਚੁੱਪ ਕਰ।
ਕੀ ਪਤਾ ਤੁਹਾਨੂੰ?
ਦੱਸਾਂ ਦੱਸਾਂ ਬਾਅਦ ਵਿੱਚ ਆ ਹਿੱਸੇ ਲੈ ਕੇ ਤੇ ਕਿੱਥੇ ਜਾਣੇ ਆ?
ਬੋਲ ਗੋਲਡੀ, ਬੋਲ। ਕਿੱਥੇ ਜਾਣੇ, ਦੱਸ ਤੂੰ।
ਦੱਸਾਂ? ਕਿਰਨ, ਤੂੰ ਕਹਿਣ ਡਈ ਆ ਨਾ ਕਿ ਆਪਣੇ ਬੱਚਿਆਂ ਨੇ ਇਸ ਤਰ੍ਹਾਂ ਨਹੀਂ ਕਰਨਾ। ਆਪਣੇ ਬੱਚੇ ਵੀ ਇਸ ਤਰ੍ਹਾਂ ਹੀ ਕਰ ਸਕਦੇ ਸੀਗੇ ਜੋ ਇਹਨਾਂ ਨੇ ਕੀਤਾ ਵਾ।
ਕੀਤਾ ਕੀ ਆ ਇਹ ਤੇ ਦੱਸੋ।
ਇਹ ਫੀਮ ਖਾਂਦੇ ਦੋਵੇਂ ਜਾਣੇ।
ਹੈਂ?
ਵੇ ਹੁਣ ਕੀ ਤੁਹਾਡੇ ਸਿਰ ਨੀਵੇਂ ਹੋ ਗਏ ਨੇ?
ਇਹ ਉਹ ਮੁੰਡੇ ਨਹੀਂ ਜਿਹੜੇ ਹੈਗੇ ਅਜੇ ਤੇ ਅਰਜੁਨ, ਜਿਨ੍ਹਾਂ ਨਾਲ ਦਿਨ ਰਾਤ ਫੋਨ ਤੇ ਗੱਲਾਂ ਕਰਦੇ ਰਹਿੰਦੇ ਆ, ਜਿਨ੍ਹਾਂ ਨੂੰ ਆਂਦੇ ਆ ਕਿ ਸਵੇਰੇ ਆ ਜਾਵੀਂ, ਹਨਾ।
ਆਹੋ।
ਇਹ ਮੈਂ ਇੱਕ ਦਿਨ ਇਹਨਾਂ ਦਾ ਪਿੱਛਾ ਕੀਤਾ ਸੀ ਕਿ ਕਾਲਜ ਤੇ ਇਹਨਾਂ ਦਾ ਲੱਗਦਾ ਸਾਢੇ ਅੱਠ ਵਜੇ, ਇਹ ਘਰੋਂ ਸੱਤ ਵਜੇ ਕਿਉਂ ਨਿਕਲਦੇ ਆ? ਤੇ ਮੈਂ ਇਹਨਾਂ ਦਾ ਪਿੱਛਾ ਕੀਤਾ ਤੇ ਮੈਂ ਜਾ ਕੇ ਵੇਖਿਆ, ਇਹ ਕਾਲਜ ਦੇ ਬਾਹਰ ਚਾਹ ਵਾਲੇ ਕੋ ਬਹਿ ਕੇ ਤੇ ਉਹ ਡੱਬੀਆਂ ਖੋਲ ਖੋਲ ਕੇ ਫੀਮਾਂ ਖਾਂਦੇ ਆ।
ਕਿਰਨ,
ਤੁਹਾਨੂੰ ਮੈਂ ਮੰਮੀ ਕਿਹਾ ਸੀ ਨਾ ਕਿ ਮੈਨੂੰ ਸਾਹਿਲ ਦੀ ਫੋਟੋ ਆਈ ਆ, ਤੇ ਤੁਸੀਂ ਮੰਨੇ ਨਹੀਂ ਮੇਰੀ ਗੱਲ।
ਲੈ, ਜਿਹਨੂੰ ਅਨਪੜ੍ਹ ਕਹਿੰਦੇ ਸੀ ਨਾ, ਉਹਦੇ ਪੜ੍ਹੇ ਲਿਖਿਆ ਨਾਲੋਂ ਵੱਧ ਨਿਕਲਿਆ ਜੇ। ਹੈ ਆ ਹੁੰਦੇ ਵੱਡੇ ਭਰਾ ਦੇ ਫਰਜ਼। ਉਹਨੇ ਪਿੱਛੇ ਜਾ ਕੇ ਨਾ ਤੁਹਾਡਾ ਸਾਰਾ ਪਿੱਛਾ ਕਰ ਲਿਆ, ਤੁਸੀਂ ਕੀ ਕਰਦੇ ਫਿਰਦੇ ਹੋ। ਔਰ ਤੁਸੀਂ
ਬਾਕੀ ਕੋਈ ਗੱਲ ਨਹੀਂ।
ਓਏ ਮੇਰੀ ਗੱਲ ਸੁਣੋ ਓਏ, ਤੁਸੀਂ ਮੇਰੇ ਬੱਚੇ ਜੇ, ਮੇਰੇ ਬੱਚੇ ਜੇ ਤੁਸੀਂ ਨਾ, ਤੁਸੀਂ ਨਾ ਪਤਾ ਨਾ ਮੇਰੇ ਨਾਲ ਇਸ ਤਰ੍ਹਾਂ ਕਰੋ, ਮੈਂ ਨਾ ਤੁਹਾਨੂੰ ਸ- ਇਹਦੇ ਵਿੱਚੋਂ ਕੱਢ ਦੂੰਗਾ।
ਉਹਨੂੰ ਅਨਪੜ੍ਹ।
ਮੈਨੂੰ ਪਤਾ ਵਾ ਕਿ ਤੁਸੀਂ ਕਿੰਨੀ ਤਕਲੀਫ ਦੇ ਵਿੱਚ ਹੈਗੇ ਜੇ। ਤੁਸੀਂ ਐਵੇਂ ਨਹੀਂ ਹਿੱਸੇ ਮੰਗਣ ਡਏ, ਤੁਸੀਂ ਸਿਰਫ ਇਸ ਫੀਮ ਕਰਕੇ ਹਿੱਸੇ ਮੰਗਣ ਡਏ ਜੇ।
ਵੀਰੇ, ਸੱਚੀ ਗਲਤੀ ਹੋ ਗਈ। ਅਸੀਂ ਤੇ ਅੱਜ ਵੀ ਇਹਦੇ ਨਾਲ ਗੱਲ ਕਰਨ ਡੇ ਆ ਕਿ ਯਾਰ ਕਿੱਦਾਂ ਪੈਸੇ ਮੰਗੀ, ਅਸੀਂ ਤੇ ਫਸ ਗਏ ਹੋਏ ਝੰਜੜ ਚੋਂ। ਅਸੀਂ ਬਾਹਰ ਨਿਕਲਣਾ ਚਾਹੁੰਦੇ, ਅਸੀਂ ਬਾਹਰ ਨਿਕਲਣਾ ਚਾਹੁੰਦੇ ਹਾਂ ਝੰਜੜ ਤੋਂ, ਤੂੰ ਬਾਹਰ ਕੱਢੋ ਕਿਸੇ ਤਰੀਕੇ। ਅਸੀਂ ਮਜੇ ਮਜੇ 'ਚ ਡਹਿ ਪਏ ਤੇ ਡਹਿ ਪਏ ਅਸੀਂ, ਪਰ ਹੁਣ ਬੜਾ ਔਖਾ ਹੋਣ ਡਿਆ ਸਾਡੇ ਲਈ।
ਉਹ ਮੈਂ ਵੀ ਇਸੇ ਕਰਕੇ ਹੀ ਚਾਹੁੰਦਾ ਹਾਂ ਕਿ ਚੱਲ ਨਾ ਕਿਤੇ ਅੱਜ ਸੁਧਰ ਜਾਣਗੇ, ਕੱਲ ਸੁਧਰ ਜਾਣਗੇ।
ਤਦ ਕਰਕੇ।
ਮੈਂ ਪਤਾ ਹੁੰਦਿਆਂ ਹੋਇਆਂ ਵੀ ਇਹਨਾਂ ਨੂੰ ਪੈਸੇ ਦਿੰਦਾ ਰਿਹਾ। ਮੈਨੂੰ ਪਤਾ ਸੀ ਇਹ ਕੀ ਕਰਦੇ ਆ, ਪਰ ਮੈਨੂੰ ਬਸ ਇਹੋ ਹੀ ਸੀਗਾ ਚੱਲ ਮੁੰਡੇ ਕਾਲਜ ਪੜ੍ਹਦੇ ਆ ਤੇ ਚੱਲ ਕੋਈ ਨਹੀਂ, ਅੱਜ ਸੁਧਰ ਜਾਣਗੇ, ਕੱਲ ਸੁਧਰ ਜਾਣਗੇ। ਮੈਨੂੰ ਕੀ ਪਤਾ ਸੀਗਾ। ਮੈਂ ਤੁਹਾਨੂੰ ਦੋਸ਼ ਨਹੀਂ ਦਿੰਦਾ, ਮੈਂ ਆਪਣੇ ਆਪ ਨੂੰ ਦੋਸ਼ ਦਿੰਦਾ ਕਿ ਮੇਰੀ ਗਲਤੀ ਹੈ ਇਹ ਸਾਰੀ।
ਤੇਰੀ ਕੋਈ ਗਲਤੀ ਨਹੀਂ ਹੈਗੀ ਗੋਲਡੀ, ਤੂੰ ਆਪਣੇ ਫਰਜ਼ ਪੂਰੇ ਕੀਤੇ ਨੇ ਸਾਰੇ, ਆਪਣੇ ਆਪਣੀ ਪੂਰੀ ਵਾਹ ਲਾ ਛੱਡੀ ਤੂੰ।
ਨਹੀਂ ਫਰਜ਼ ਨਿਭਾ ਪਾਇਆ, ਨਹੀਂ ਫਰਜ਼ ਨਿਭਾ ਪਾਇਆ ਚਾਚੀ।
ਇਹਨਾਂ ਨੂੰ ਸ਼ਰਮ ਨਹੀਂ ਆਈ। ਕਿਹੜੀ ਚੀਜ਼ ਦੀ ਕਮੀ ਸੀ, ਦੱਸੋ ਮੈਨੂੰ।
ਚਾਚੀ, ਜੇ ਮੈਂ ਫਰਜ਼ ਨਿਭਾ ਪਾਇਆ ਹੁੰਦਾ ਨਾ ਤੇ ਅੱਜ ਮੇਰੇ ਕੋ ਇਹ ਹਿੱਸੇ ਮੰਗਦੇ?
ਵੀਰੇ ਨਹੀਂ,
ਹੈਂ?
ਸਾਡੇ ਕੋਲ ਗਲਤੀ ਹੋ ਗਈ ਵੀਰੇ,
ਹਮ, ਗਲਤੀ ਹੋ ਗਈ ਬਸ ਉਸੇ ਵਜ੍ਹਾ ਕਰਕੇ ਹੀ ਅਸੀਂ ਤੇ ਅੱਗੇ ਆਪ ਸੋਚਣ ਦੇ ਆ ਕਿ ਦਿੱਕਤ ਹੋ ਗਈ ਸਾਡੇ ਕੋਲ।
ਅਸੀਂ ਤੇ ਆਪ ਆ ਚੀਜ਼ ਚੋਂ ਨਿਕਲਣਾ ਚਾਹੁੰਦੇ ਆ, ਸਾਨੂੰ ਕਢਾ ਦਿਓ ਕਿਤੋਂ ਨਾ ਕਿਤੋਂ।
ਪੁੱਤ ਗੋਲਡੀ, ਇਹ ਗਲਤ ਰਸਤੇ ਪੈ ਗਏ ਆ, ਗਲਤ ਸੰਗਤ ਵਿੱਚ ਪੈ ਗਏ ਆ। ਹੁਣ ਤੂੰ ਸੋਚ ਇਹਨਾਂ ਦਾ ਕਰਨਾ ਕੀ ਆ ਪੁੱਤ, ਇਹਨਾਂ ਨੂੰ ਸਿੱਧੇ ਰਸਤੇ ਲਿਆ।
ਤੇ ਇੱਕ ਵਾਰੀ ਉਹ ਕੱਢੇਗਾ ਭੈਣ ਜੀ, ਉਹ ਫਿਰ ਪੈ ਜਾਣਗੇ।
ਨਹੀਂ, ਅੱਗੋਂ ਕਿਸ ਤਰ੍ਹਾਂ
ਮੰਮੀ,
ਨਾ ਨਾ
ਪੈਣਗੇ?
ਸਹੁੰ ਵਾਲੀ ਗੱਲ ਹੈ, ਨਹੀਂ ਪੈਂਦੇ ਜੀ।
ਉਹ ਨਾਲ ਬੰਨਿਆ ਰਹੇਗਾ ਇਹਨਾਂ ਦੇ।
ਨਹੀਂ।
ਇਹਨੂੰ ਥੱਲੇ ਬਾਲ ਕੇ ਜੁੱਤੀਆਂ ਮਾਰੂੰਗੀ ਮੈਂ, ਵੇਖੀ ਹਾਂ ਤੁਰੇ ਕਿਸ ਤਰ੍ਹਾਂ ਤੁਰਦਾ ਏ।
ਚਲੋ ਛੱਡ ਛੱਡ ਦੋ ਹੁਣ ਗੱਲ ਨੂੰ, ਪਤਾ ਬੱਚੇ ਆ, ਸਮਝ ਜਾਣਗੇ। ਬਾਕੀ ਆਪਾਂ ਹੁਣ ਉਹਨਾਂ ਨੂੰ ਪੁੱਛੀਏ ਕਿ ਕਿਸ ਤਰ੍ਹਾਂ ਇਹਨਾਂ ਨੂੰ ਬਾਹਰ ਕੱਢੀਏ, ਇਹ ਤੇ ਫੀਮ ਵਾਲੇ ਨਸ਼ੇ 'ਚ ਪੈ ਗਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਾਣੇ ਤੇ ਦੱਸੋ ਜੀ।
ਪਹਿਲੀ ਤਾਂ ਗੱਲ ਇਹ ਆ, ਸੌਰੀ ਜੀ, ਸਾਨੂੰ ਇਹ ਸਟੋਰੀ ਬੜੀ ਜਲਦੀ ਸਮਾਪਤ ਕਰਨੀ ਪੈ ਰਹੀ ਆ, ਕਿਉਂਕਿ ਉਹਦੇ ਪਿੱਛੇ ਦੋ ਰੀਜ਼ਨ ਆ। ਫਸਟ ਇਹ ਆ ਕਿ ਸਾਨੂੰ ਐ ਫੀਲ ਹੋ ਰਿਹਾ ਸ਼ਾਇਦ ਤੁਹਾਨੂੰ ਇਹ ਸਟੋਰੀ ਚੰਗੀ ਨਹੀਂ ਲੱਗ ਰਹੀ, ਤੇ ਇਸ ਕਰਕੇ ਫਿਰ ਅਸੀਂ ਸੋਚਿਆ ਕਿ ਅਸੀਂ ਇੰਨਾ ਕੁਛ ਕਰਨ ਡਏ ਆ ਤੇ ਤੁਹਾਡੇ ਵਾਸਤੇ ਕਰਨ ਡਏ ਆ, ਤੇ ਜੇ ਤੁਹਾਨੂੰ ਹੀ ਨਹੀਂ ਚੰਗੀ ਲੱਗਦੀ ਤੇ ਫਿਰ ਅਸੀਂ ਕਾਹਨੂੰ ਇਹ ਬਣਾਉਣੀ ਆ, ਅਸੀਂ ਇਹ ਬੰਦ ਕਰ ਦਿੰਨੇ ਆ। ਬਾਕੀ ਇੱਕ ਗੱਲ ਦੱਸੀਏ ਆਂਟੀ, ਦੱਸੋ, ਸਾਡੀ ਮਿਹਨਤ ਇਹਦੇ ਵਿੱਚ ਜ਼ਿਆਦਾ ਲੱਗਣ ਡਈ, ਇਹ ਤੁਹਾਨੂੰ ਪਸੰਦ ਨਹੀਂ ਆਉਣ ਡਈ।
ਬਹੁਤ ਜ਼ਿਆਦਾ ਜੀ। ਦੇਖੋ, ਅਸੀਂ ਜਿਹਦੇ ਜ਼ਿਆਦਾ ਮਿਹਨਤ ਕਰ ਰਹੇ ਹਾਂ, ਤੁਹਾਨੂੰ ਉਹ ਪਸੰਦ ਨਹੀਂ ਆ ਰਹੀ।
ਬਹੁਤ ਮਿਹਨਤ।
ਜਿਹੜੀ ਅਸੀਂ ਜਲਦੀ ਜਲਦੀ ਬਣਾ ਲੈਂਦੇ ਹਾਂ ਸਟੋਰੀ, ਉਹ ਤੁਹਾਨੂੰ ਪਸੰਦ ਆਉਂਦੀ ਹੈ।
ਉਹ ਤੇ ਪਸੰਦ ਕਰਦੇ।
ਪਰ ਚਲੋ ਖੈਰ, ਕੋਈ ਗੱਲ ਨਹੀਂ।
ਆਪਾਂ ਤੇ ਹਨਾ ਤੁਹਾਡੇ ਹਿਸਾਬ ਨਾਲ ਹੀ ਚੱਲਣਾ, ਤੁਹਾਨੂੰ ਜੋ ਚੀਜ਼ ਪਸੰਦ ਆਊਗੀ ਆਪਾਂ ਉਹੀ ਅੱਗੇ ਪੇਸ਼ ਕਰਾਂਗੇ।
ਅਹ ਬਿਲਕੁਲ ਜੀ,
ਜਿਹੜੀ ਚੀਜ਼ ਤੁਹਾਨੂੰ ਪਸੰਦ ਨਹੀਂ ਆਊਗੀ ਉਹ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ
ਤੇ ਇਹ ਸਟੋਰੀ ਦਾ ਜਿਹੜਾ ਮੈਸੇਜ ਆ ਉਹ ਤੁਸੀਂ ਦਿਓ।
ਮੈਸੇਜ ਇਹੋ ਹੀ ਹੈ ਜੀ, ਸਭ ਤੋਂ ਪਹਿਲੀ ਗੱਲ ਨਸ਼ਾ ਕੋਈ ਵੀ ਆ ਉਹ ਨਹੀਂ ਕਰਨਾ ਚਾਹੀਦਾ, ਚਾਹੇ ਉਹ ਫੀਮ ਦਾ ਨਸ਼ਾ ਵਾ, ਚਾਹੇ ਸ਼ਰਾਬ ਦਾ ਨਸ਼ਾ ਵਾ, ਚਾਹੇ ਜੂਆ ਵਾ, ਚਾਹੇ ਕੁਛ ਵੀ ਆ, ਇਹ ਅੰਤ ਘਰ ਬਰਬਾਦ ਕਰਦੀਆਂ ਵਾ। ਆਹ ਵੇਖੋ, ਫੋਰ ਐਗਜ਼ਾਮਪਲ, ਜਿਹੜੇ ਮੇਰੇ ਤੋਂ ਬਿਨਾਂ ਤੁਰਦੇ ਨਹੀਂ ਸੀਗੇ, ਅੱਜ ਖੜੇ ਹੋ ਕੇ ਸਿਰਫ ਇੱਕ ਫੀਮ ਦੇ ਚੱਕਰ ਦੇ ਵਿੱਚ, ਇੱਕ ਨਸ਼ੇ ਦੇ ਚੱਕਰ ਵਿੱਚ ਮੇਰੇ ਕੋਲ ਹਿੱਸਾ ਮੰਗਣ ਤੇ ਆ ਗਏ ਆ।
ਹਿੱਸੇ ਮੰਗਣ ਦੇ।
ਤੇ ਜੇ ਮੈਨੂੰ ਨਾ ਪਤਾ ਹੋਵੇ, ਮੈਂ ਲੜ ਝਗੜ ਕੇ ਇਹਨਾਂ ਨੂੰ ਹਿੱਸੇ ਦੇ ਦੇਵਾਂ ਤੇ ਇਹਨਾਂ ਬਾਅਦ ਵਿੱਚ ਉਹ ਫੀਮ 'ਚ ਹੀ ਰੋੜਨਾ ਸਾਰਾ ਕੁਛ, ਕਿਉਂਕਿ ਉਮਰਾਂ ਹੋਲੀਆਂ।
ਬਿਲਕੁਲ ਜੀ। ਗੋਲਡੀ, ਅਸੀਂ ਬੜੇ ਘਰ ਇਸ ਤਰ੍ਹਾਂ ਦੇਖਦੇ ਹਾਂ ਕਿ ਜਿਹੜੇ ਬੱਚੇ
ਹਾਂ
ਹੂੰ।
ਨਸ਼ਿਆਂ 'ਚ ਪੈ ਜਾਂਦੇ ਨੇ ਤੇ ਘਰਾਂ ਦੇ ਘਰ ਤਬਾਹ ਹੋਈ ਜਾ ਰਹੇ ਨੇ।
ਘਰ ਤਬਾਹ ਜਾਂਦੇ।
ਹੁਣ ਤੇ ਜ਼ਿਆਦਾ ਸੌ ਚੋਂ ਅੱਸੀ ਪਰਸੈਂਟ ਘਰ ਐਵੇਂ ਦੇ ਵੇਖਣ ਨੂੰ ਮਿਲਦੇ ਪਏ ਨੇ
ਬਿਲਕੁਲ।
ਹੈਗੇ ਹੈਗੇ ਹੈਗੇ।
ਬਹੁਤ।
ਕਿ ਜਿਹੜੇ ਨਸ਼ਿਆਂ ਦੇ ਵਿੱਚ, ਦੇਖੋ ਜੀ, ਮਾਂ ਪਿਓ ਵਿਚਾਰਾ ਆਰਡਰ ਹੁੰਦਾ ਹੈ, ਬਸ ਸੜਕਾਂ ਤੇ ਡਿੱਗੇ ਹੁੰਦੇ ਨੇ, ਦੇਖ ਕੇ ਨਾ ਕਹੀਦਾ ਵੀ ਹਾਏ, ਕਿੰਨੇ ਸੋਹਣੇ ਸੁਨੱਖੇ ਜਵਾਨ ਜਹਾਨ ਮੁੰਡੇ ਕੀ ਕਿਹੜੇ ਰਾਵਾਂ ਤੇ ਤੁਰ ਪਏ ਆ।
ਨਾ ਮੈਂ ਕਹਿੰਦਾ ਜੀ ਰੱਬ ਹੀ ਬਚਾਵੇ, ਰੱਬ ਹੀ ਬਚਾਵੇ ਇਹਨਾਂ ਨਸ਼ਿਆਂ ਤੋਂ। ਸੂਈਆਂ ਵਿੱਚੇ ਰਹਿ ਜਾਂਦੀਆਂ ਆਂਟੀ, ਟੀਕੇ ਲਾਉਂਦੇ।
ਹਾਂ।
ਇਹ ਅੱਜ ਕੱਲ ਪਤਾ ਨਹੀਂ ਇੱਕ ਨਵਾਂ ਹੀ ਕੁਛ ਚੱਲਿਆ। ਮੈਂ ਇੱਥੇ ਵੇਹਨਾ ਕਿਸੇ ਵੇਲੇ ਲੰਘਦੇ ਟੱਪਦੇ ਹਨੇਰੇ ਸਵੇਰੇ ਜਦੋਂ ਆਈਦਾ ਵਾ, ਉਹ ਨਾ ਇਸ ਤਰ੍ਹਾਂ ਤੁਰਦੇ ਤੁਰਦੇ ਹੈਗੀ ਹੋ ਜਾਂਦੇ ਆ, ਉਹ ਵਿੰਗੇ ਟੇਢੇ ਖਲੋ ਜਾਂਦੇ ਆ, ਪਤਾ ਨਹੀਂ ਕੀ ਕਰਦੇ ਆ।
ਹਾਂ, ਵੀਡੀਓ ਵੀ ਵਾਇਰਲ ਹੋਈ ਸੀਗੀ।
ਬਾਕੀ ਅ, ਇਸ ਸਟੋਰੀ ਦਾ ਇਹੋ ਹੀ ਸੀਗਾ।
ਬਾਕੀ ਚਲੋ ਇਹ ਜ਼ਿਆਦੇ ਸਿਆਣੇ ਜਿਹੜੇ, ਆਂਟੀ ਦਿਓ ਮਾਈਕ, ਉਹ ਦੱਸਣਗੇ ਚੈਨਲ ਦੇ ਓਨਰ ਜਿਹੜੇ।
ਮੇਰੇ ਕੋਲ ਹੈਗਾ ਮਾਈਕ, ਸਾਰੇ ਹੀ ਓਨਰ ਆ। ਬਸ ਇਸ ਸਟੋਰੀ ਦਾ ਇਹੋ ਹੀ ਹੈਗਾ ਸੀਗਾ ਕਿ ਕੋਈ ਵੀ ਨਸ਼ਾ ਚੰਗਾ ਨਹੀਂ ਹੁੰਦਾ। ਇਹਦੇ ਵਿੱਚ ਜਿਵੇਂ ਮੇਨ ਇਹੋ ਹੀ ਵਿਖਾਇਆ ਵਾ ਕਿ ਫੀਮ ਇਹਨਾਂ ਨੂੰ ਲੱਗ ਚੁੱਕੀ ਤੇ ਫੀਮ ਦੇ ਵਿੱਚੋਂ ਬਾਹਰ ਨਿਕਲਣਾ ਕਿੰਨਾ ਹੀ ਮੁਸ਼ਕਿਲ ਹੋ ਜਾਂਦਾ ਵਾ, ਹਨਾ, ਉਹ ਮੁੰਡਿਆਂ ਨੂੰ ਜ਼ਿਆਦਾ ਪਤਾ। ਤੇ ਇਸ ਕਰਕੇ ਜਿਹੜੇ ਵੀ ਮੁੰਡੇ ਤਰ੍ਹਾਂ ਕਾਲਜਾਂ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹ ਬੁਰੀ ਸੰਗਤ ਦੇ ਵਿੱਚ ਨਾ ਜਾਓ। ਤੁਸੀਂ ਆਪਣਾ ਘਰ ਪਰਿਵਾਰ ਵੇਖੋ, ਤੁਹਾਡਾ ਘਰ ਕਿੰਨਾ ਚੰਗਾ ਵਾ, ਸਾਰੇ ਵਧੀਆ ਸੰਸਕਾਰ ਵਾਲੇ ਆ। ਬਟ ਤੁਸੀਂ ਕਾਲਜ 'ਚ ਜਾਂਦੇ ਹੋ, ਇੱਕ ਦੋ ਦੋਸਤਾਂ ਪਿੱਛੇ ਲੱਗ ਕੇ ਆਪਣਾ ਆਪਣੀ ਲਾਈਫ ਖਰਾਬ ਕਰ ਦਿੰਦੇ, ਕਿਉਂਕਿ ਇਸ ਚੀਜ਼ ਦਾ ਅਸਰ ਤੁਹਾਨੂੰ ਤੁਹਾਡੀ ਲਾਈਫ ਤੇ ਪੈਣਾ, ਤੁਹਾਡੇ ਪਰਿਵਾਰ ਦੇ ਉੱਤੇ ਪੈਣਾ ਵਾ। ਇਹ ਤੁਹਾਨੂੰ ਪਹਿਲਾਂ ਪਹਿਲਾਂ ਤੇ ਬੜਾ ਮਜ਼ਾ ਆਉਣਾ, ਇੰਜੋਇਮੈਂਟ ਫੀਲ ਹੋਣੀ ਆ, ਪੈਸੇ ਵੀ ਤੁਸੀਂ ਰੋੜੀ ਜਾਓਗੇ, ਹਨਾ, ਤੇ ਬਟ ਐਂਡ ਦੇ ਉੱਤੇ ਜ਼- ਹਾਂ ਬੁਰੀ ਕਿ ਤੁਹਾਡੇ ਜਿਵੇਂ ਇਹਨਾਂ ਨੇ ਕਿਹਾ ਕਿ ਸਾਡੇ ਹੱਥ ਪੈਰ ਦਰਦ ਹੋਣ ਲੱਗ ਪਏ ਆ, ਫਿਰ ਉਹ ਇੱਕ ਮਜਬੂਰੀ ਬਣ ਜਾਂਦੀ ਕਿ ਨਹੀਂ, ਹੁਣ ਆਪਾਂ ਖਾਣੀ ਖਾਣੀ, ਜੇ ਆਪਾਂ ਨਹੀਂ ਖਾਵਾਂਗੇ ਤੇ ਸਾਡੀ ਬੋਡੀ ਦਰਦ ਹੋਊਗੀ, ਹਨਾ।
ਫਿਰ ਜ਼ਰੂਰਤ, ਫਿਰ ਮਜਬੂਰੀ। ਨਾਲੇ ਲਾਸਟ ਤੇ ਇਹੋ ਹੀ ਹੈ ਜੀ, ਜਿੰਨਾ ਚਿਰ ਤੁਸੀਂ ਭੈਣ ਭਾਈ ਸਮਝਦੇ ਹੋ ਓਨਾ ਚਿਰ ਤੁਹਾਡਾ ਪਿਆਰ ਰਹਿੰਦਾ ਵਾ।
ਹੂੰ
ਜਦੋਂ ਤੁਹਾਡੇ ਦਿਮਾਗ 'ਚ ਸ਼ਰੀਕ ਆ ਗਏ ਨਾ, ਤੇ ਉਦੋਂ ਸਿਆਪਾ ਪੈਣਾ ਹੀ ਪੈਣਾ ਵਾ, ਜੋ ਮਰਜ਼ੀ ਕਰ ਲਓ।
ਬਿਲਕੁਲ ਜੀ।
ਦੇਖੋ ਜੀ ਤੁਹਾਡੇ
ਰਾਏ ਆਂਟੀ, ਤੁਸੀਂ ਬੋਲੋ। ਮੈਂ ਬੋਲਾਂ ਵੀ ਬਾਤੋਂ ਜੇ ਇਹਨਾਂ ਕੰਮਾਂ 'ਚ ਪੁੱਤਰ, ਜੇ ਇਹਨਾਂ ਕੰਮਾਂ 'ਚ ਪੈ ਜਾਂਦੇ ਆ ਨਾ ਬੱਚੇ, ਤੇ ਘਰ ਤੇ ਸਾਰਾ ਖਰਾਬ ਹੁੰਦਾ, ਮਾਂ ਪਿਓ ਵੀ ਖਰਾਬ ਹੋ ਜਾਂਦੇ, ਕੁਛ ਨਹੀਂ ਰਹਿੰਦਾ ਘਰ ਦਾ, ਨਾ ਖਾਣ ਨਾ ਪੀਣ, ਟੈਨਸ਼ਨ ਹੀ ਟੈਨਸ਼ਨ ਰਹਿੰਦੀ ਹੈ ਬੱਚਿਆਂ ਦੀ ਵੀ ਪਤਾ ਨਹੀਂ ਇਹਨਾਂ ਨੇ ਕੀ ਕਰਨਾ, ਕੀ ਹੋਊਗਾ, ਕੀ ਨਹੀਂ ਹੋਊਗਾ।
ਆਂਟੀ ਆਪਣਾ ਐਕਸਪੀਰੀਅੰਸ। ਹੂੰ ਸਹੀ ਗੱਲ ਆ।
ਇਹੀ ਬੰਦਾ ਸੋਚਦਾ ਰਹਿੰਦਾ ਤੇ ਇਸ ਕੰਮ 'ਚ ਨਹੀਂ ਪੈਣਾ ਚਾਹੀਦਾ।
ਆਪ ਤੇ ਬੇੜਾ ਗਰਕ ਕਰਦੇ ਕਰਦੇ ਆ, ਨਾਲ ਮਾਂ ਪਿਓ ਵੀ ਵਿਚਾਰੇ ਰਹਿ ਜਾਂਦੇ ਆ। ਸਹੀ।
ਬਿਲਕੁਲ ਜੀ।
ਦੇਖੋ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਵੀ ਬੱਚੇ ਇਹਨਾਂ ਰਾਹਾਂ ਤੇ ਤੁਰੇ ਹੋ ਨਾ, ਰੱਬ ਦਾ ਵਾਸਤਾ ਜੇ, ਵਾਪਸ ਆ ਜਾਓ।
ਮੁੰਡਿਆਂ ਨੂੰ।
ਕੁਛ ਨਹੀਂ ਜੇ ਪਿਆ ਇਹਨਾਂ ਕੰਮਾਂ 'ਚ, ਆਪਣਾ ਪਰਿਵਾਰ, ਆਪਣੇ ਮਾਪੇ ਸਾਂਭੋ।
ਵੇਖੋ ਜੀ ਵੇਖੋ, ਪਰਿਵਾਰ ਨੂੰ ਵੇਖੋ।
ਚਲੋ, thank you very much ਜੀ।
ਚਲੋ ਜੀ, thank you.
ਹੁਣ ਜੇ ਕਿਸੇ ਦੇ ਦਿਮਾਗ 'ਚ ਸਟੋਰੀ ਹੋਵੇ, ਉਹ ਸਾਨੂੰ ਕਾਸ਼ਵੀ ਚਾਰ ਜ਼ੀਰੋ ਚਾਰ ਇੰਸਟਾ
ਹੋ ਜੀ।
Kiran Maan, sorry, Kiran Maan, Kiran, ਉਹ ਮੈਂ ਚੇਂਜ ਕਰ ਦਿੱਤਾ ਨਾਮ, Kiran Maan ਚਾਰ ਜ਼ੀਰੋ ਚਾਰ ਉੱਤੇ ਭੇਜ ਦਿਓ।
ਫੋਰ ਉੱਤੇ ਭੇਜੋ ਤੇ ਅਸੀਂ ਉਹ ਤੇ ਕੰਮ
ਸੇਮ।
ਉਹੀ ਸਟੋਰੀ ਬਣਾਵਾਂਗੇ।
ਕਰਾਂਗੇ ਜੀ।
ਚਲੋ ਜੀ, thank you so much, love you all, bye.
Thank you very